Hello everyone, welcome to Excellence Punjabi with Balbir Kaur Chauhan. ਅੱਜ ਅਸੀਂ ਪੰਜਾਬ ਸਕੂਲ ਬੋਰਡ ਦੀ ਦਸਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਵਾਰਤਕ ਭਾਗ ਦਾ ਪਹਿਲਾ ਚੈਪਟਰ ਰਬਾਬ ਮੰਗਾਉਣ ਦਾ ਵਿਰਤਾਂਤ ਕਰਾਂਗੇ। ਵਿਰਤਾਂਤ ਦਾ ਮਤਲਬ ਹੁੰਦਾ ਵਿਸਥਾਰ ਨਾਲ ਚੰਗੀ ਤਰ੍ਹਾਂ ਉਹਨਾਂ ਨੂੰ ਆਪਾਂ ਜਿਹੜਾ ਡਿਟੇਲ ਹੈ ਉਹਦੀ ਉਹ ਉਹ ਆਪਾਂ ਕਰਾਂਗੇ। ਰਬਾਬ ਕੀ ਹੈ? ਇੱਕ ਪੁਰਾਣਾ ਸਾਜ਼ ਹੈ, ਮਿਊਜ਼ੀਕਲ ਇੰਸਟਰੂਮੈਂਟ ਹੈ, ਜਿਹੜਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦਾ ਸੀ। ਇਸ ਦੀ ਜਿਹੜੀ ਖੋਜ ਸੀ ਉਹ ਸਿਕੰਦਰ ਰੂਲ ਜੁਨੈਨ ਨੇ ਕੱਢੀ ਸੀ। ਤਾਂ ਇਹਦੇ ਵਿੱਚ ਆਪਾਂ ਜਿਹੜੀ ਰਬਾਬ ਮੰਗਾਉਣ ਦਾ ਬਿਰਤਾਂਤ ਹੈ ਇਹ ਕਰਾਂਗੇ, ਤੇ ਇਸ ਤੋਂ ਪਹਿਲਾਂ ਆਪਾਂ ਇਸ ਦੇ ਜਿਹੜੇ ਲੇਖਕ ਨੇ ਉਹਨਾਂ ਨਾਲ ਥੋੜ੍ਹੀ ਜਿਹੀ ਜਾਣ ਪਛਾਣ ਕਰ ਲੈਂਦੇ ਹਾਂ। ਤਾਂ ਜਨਮ ਸਾਖੀ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਵਿੱਚੋਂ ਸਾਹਿਬ ਜੀ ਜਿਹੜੀ ਇਹ ਜਨਮ ਸਾਖੀ ਹੈ ਇਹ ਗਿਆਨੀ ਦਿੱਤ ਸਿੰਘ ਨੇ ਲਿਖੀ ਹੈ। ਗਿਆਨੀ ਦਿੱਤ ਸਿੰਘ ਦਾ ਜਨਮ ਗਿਆਨੀ ਦਿੱਤ ਸਿੰਘ ਦਾ ਜਨਮ ਪਿੰਡ ਨੰਦਪੁਰ ਕਲੌੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੋਇਆ। ਆਪ ਜੀ ਨੇ ਪੰਡਤਾਂ ਤੇ ਗਿਆਨੀਆਂ ਤੋਂ ਵਿੱਦਿਆ ਪ੍ਰਾਪਤ ਕੀਤੀ। ਓਰੀਐਂਟਲ ਕਾਲਜ ਲਾਹੌਰ ਵਿੱਚ ਆਪ ਅਧਿਆਪਕ ਰਹੇ ਤੇ ਖਾਲਸਾ ਅਖਬਾਰ ਦੇ ਐਡੀਟਰ ਵੀ ਰਹੇ। ਗਿਆਨੀ ਦਿੱਤ ਸਿੰਘ ਦੀ ਜ਼ਬਾਨ ਸੁਥਰੀ, ਸਾਦਾ ਤੇ ਮਨਮੋਹਣੀ ਹੈ। ਵਰਣਨ ਕਰਨ ਦਾ ਢੰਗ ਬਹੁਤ ਸੁਆਦਲਾ ਹੈ। ਆਪ ਦੀ ਵਾਰਤਕ ਉੱਨੀਵੀਂ ਸਦੀ ਦੀ ਪੰਜਾਬੀ ਦਾ ਵਧੀਆ ਨਮੂਨਾ ਹੈ। ਆਪ ਦੀਆਂ ਪ੍ਰਸਿੱਧ ਪੁਸਤਕਾਂ ਹਨ ਮੇਰਾ ਤੇ ਸਾਧੂ ਦਇਆਨੰਦ ਦਾ ਸੰਵਾਦ, ਸੰਵਾਦ ਦਾ ਮਤਲਬ ਕੀ ਹੁੰਦਾ? ਵਾਰਤਾਲਾਪ, ਦੰਭ ਵਿਦਾਰਨ, ਗੂਗਾ ਗਪੋੜਾ, ਦੁਰਗਾ ਪ੍ਰਬੰਧ, ਰਾਜ ਪ੍ਰਬੋਧ ਨਾਟਕ, ਜਨਮ ਸਾਖੀ ਸ਼੍ਰੀ ਗੁਰੂ ਨਾਨਕ ਸਾਹਿਬ ਜੀ। ਜਨਮ ਸਾਖੀ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਵਿੱਚ ਗੁਰੂ ਨਾਨਕ ਸਾਹਿਬ ਦੇ ਪਵਿੱਤਰ ਜੀਵਨ ਚਰਿੱਤਰ ਤੋਂ ਬਿਨਾਂ ਉਹਨਾਂ ਦੇ ਬਹੁਤ ਸੁੰਦਰ ਉਪਦੇਸ਼ ਵੀ ਦਰਜ ਹਨ। ਇਹ ਗਿਆਨੀ ਦਿੱਤ ਸਿੰਘ ਜੀ ਬਾਰੇ ਸੀ। ਤੇ ਇਸ ਤੋਂ ਅੱਗੇ ਹੁਣ ਆਪਾਂ ਕਰਦੇ ਹਾਂ ਰਬਾਬ ਮੰਗਾਉਣ ਦਾ ਬਿਰਤਾਂਤ, ਜਿਹੜਾ ਇਹ ਵਾਰਤਕ ਹੈ ਜਿਹੜੀ ਇਹਨਾਂ ਨੇ ਲਿਖੀ ਹੈ ਜਨਮ ਸਾਖੀ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਵਿੱਚੋਂ, ਤਾਂ ਇਹ ਆਪਾਂ ਕਰਦੇ ਹਾਂ ਰਬਾਬ ਮੰਗਾਉਣ ਦਾ ਬਿਰਤਾਂਤ। ਇਹਦੇ ਵਿੱਚ ਹੈ ਜਦੋਂ ਗੁਰੂ ਨਾਨਕ ਦੇਵ ਜੀ ਜਦੋਂ ਗੁਰੂ ਨਾਨਕ ਦੇਵ ਜੀ ਆਪਣਾ ਖਾਣਾ ਪੀਣਾ ਵਗੈਰਾ ਆਪਣਾ ਘਰ ਪਰਿਵਾਰ ਦੇ ਵਿੱਚੋਂ ਨਿਕਲ ਕੇ ਬਾਹਰ ਚਲੇ ਗਏ ਅਤੇ ਜੰਗਲਾਂ ਦੇ ਵਿੱਚ ਬੈਠ ਕੇ ਰੱਬ ਦੇ ਗੁਣ ਗਾਉਣ ਲੱਗੇ, ਤਾਂ ਇਹ ਉਦੋਂ ਦੀ ਜਿਹੜੀ ਜਨਮ ਸਾਖੀ ਹੈ। ਤਾਂ ਇਹਦੇ ਬਾਰੇ ਲਿਖਿਆ ਹੈ, ਜਦ ਗੁਰੂ ਜੀ ਇਸੇ ਪ੍ਰਕਾਰ ਜੰਗਲ ਵਿੱਚ ਬੈਠੇ ਕਰਤਾਰ ਦੇ ਗੁਣ ਗਾਉਣ ਲੱਗੇ, ਕਰਤਾਰ ਦੇ ਮਤਲਬ ਰੱਬ ਦੇ ਗੁਣ ਗਾਉਣ ਲੱਗ ਗਏ, ਰੱਬ ਦੀ ਭਗਤੀ ਕਰਦੇ ਸਨ, ਤਾਂ ਬਹੁਤ ਸਾਰੇ ਲੋਕ ਜੋ ਹਿੰਦੂ ਅਤੇ ਮੁਸਲਮਾਨ ਸੀ, ਮੁਸ ਮੁਸਲਮਾਨ ਸੇ, ਇਹਦੇ ਵਿੱਚ ਮਤਲਬ ਮੁਸਲਮਾਨ ਸੀ, ਸੋ ਗੁਰੂ ਨੂੰ ਕੁਰਾਹੀਆ ਸੱਦਣ ਲੱਗੇ। ਤਾਂ ਉਹ ਗੁਰੂ ਜੀ ਨੂੰ ਕੀ ਕਹਿਣ ਲੱਗੇ? ਕੁਰਾਹੀਆ ਕਹਿਣ ਲੱਗੇ। ਸੱਦਣ ਲੱਗੇ ਮਤਲਬ ਕਹਿਣ ਲੱਗੇ, ਕੁਰਾਹੀਆ ਕਹਿਣ ਲੱਗੇ ਵੀ ਇਹ ਕਿਹੜੇ ਰਸਤੇ 'ਤੇ ਪੈ ਗਿਆ ਹੈ, ਇਹ ਕਿਹੜੇ ਕੁਰਾਹੇ ਪੈ ਗਿਆ ਹੈ। ਔਰ ਔਰ ਆਖਣ ਕਿ ਯਾਰੋ ਇਹ ਜਾਤ ਦਾ ਵੇਦੀ ਖੱਤਰੀ ਸੀ ਅਰ ਭਲਿਆਂ ਦਾ ਪੁੱਤ ਪੋਤਾ ਸੀ, ਹੁਣ ਕਿਛ ਇਸ ਦੀ ਅਜਿਹੀ ਬੁੱਧ ਫਿਰ ਗਈ ਹੈ ਜੋ ਕਿਸੇ ਦੀ ਵੀ ਨਹੀਂ ਸੁਣਦਾ। ਤਾਂ ਉਹ ਉਹਨੂੰ ਕੁਰਾਹੀਆ ਸੱਦਣ ਲੱਗੇ ਅਤੇ ਕਹਿਣ ਲੱਗੇ ਕਿ ਇਹ ਤਾਂ ਇੱਕ ਜਾਤ ਜਾਤ ਵੇਦੀ ਖੱਤਰੀਆਂ ਦਾ ਮੁੰਡਾ ਹੈ, ਕਹਿੰਦੇ ਭਲਿਆਂ ਲੋਕਾਂ ਦਾ ਪੁੱਤਰ ਹੈ ਇਹ ਤਾਂ, ਇਹਦੀ ਕਿਹੜੀ ਅਜਿਹੀ ਬੁੱਧ ਫਿਰ ਗਈ ਹੈ? ਅਜਿਹੀ ਬੁੱਧ ਫਿਰ ਗਈ ਮਤਲਬ ਇਹਦੀ ਕਿਹੜੀ ਇਹੋ ਜਿਹੀ ਮੱਤ ਮਾਰੀ ਗਈ ਹੈ ਜੋ ਇਹ ਕਿਸੇ ਦੀ ਵੀ ਨਹੀਂ ਸੁਣਦਾ ਅਤੇ ਕਿਹੜੇ ਰਸਤਿਆਂ 'ਚ ਪੈ ਗਿਆ ਇਹ। ਹਿੰਦੂ ਅਤੇ ਮੁਸਲਮਾਨ ਨਾਲੋਂ ਵੱਖਰੀ ਹੀ ਚਾਲ ਹੈ। ਨਾ ਇਹ ਹਿੰਦੂਆਂ ਵਾਂਗੂ, ਨਾ ਮੁਸਲਮਾਨੋਂ ਮੁਸਲਮਾਨਾਂ ਵਾਂਗੂ, ਇਹ ਅਲੱਗ ਹੀ ਕੁਛ ਕਰਦਾ ਫਿਰਦਾ ਹੈ, ਰੱਬ ਦਾ ਨਾਮ ਅਲੱਗ ਹੀ ਲੈਂਦਾ ਫਿਰਦਾ ਹੈ। ਪਰ ਇੱਕ ਡੂਮ ਜੋ ਘਰ ਦਾ ਹੀ ਮਿਰਾਸੀ ਸੀ, ਉਸਨੂੰ ਸਾਥੀ ਬਣਾ ਲਿੱਤਾ। ਅਤੇ ਹੁਣ ਇੱਕ ਡੂਮ ਸੀਗਾ ਇਹਨਾਂ ਦੇ ਘਰ ਦੇ ਵਿੱਚ ਹੀ ਮਿਰਾਸੀ ਸੀ, ਜੋ ਕਿ ਘਰ ਦੇ ਕੰਮ ਕਾਰ ਕਰਦੇ ਮਿਰਾਸੀ, ਉਹਨੂੰ ਆਪਣਾ ਸਾਥੀ ਬਣਾ ਲਿੱਤਾ। ਖਾਣਾ ਪਹਿਨ ਖਾਣਾ ਪਹਿਰਨਾ ਭੁਲਾ ਦਿੱਤਾ ਹੈ। ਇਸੇ ਤਰ੍ਹਾਂ ਦੀ ਚਰਚਾ ਘਰ ਘਰ ਵਿੱਚ ਹੋਣ ਲੱਗੀ। ਕਹਿੰਦੇ ਇਹਨੇ ਖਾਣਾ ਪੀਣਾ ਸਭ ਭੁਲਾ ਦਿੱਤਾ ਅਤੇ ਇਹ ਇਹ ਜਿਹੜੀ ਚਰਚਾ ਸੀ, ਇਹ ਹਰ ਘਰ ਦੇ ਵਿੱਚ ਇਹ ਚਰਚਾ ਹੋਣ ਲੱਗ ਪਈ ਕਿ ਇਹ ਕਿਹੜੇ ਰਸਤੇ ਪੈ ਗਿਆ ਹੈ। ਉੱਧਰ ਤਾਂ ਲੋਕ ਇਸ ਤਰ੍ਹਾਂ ਆਖਦੇ ਤੇ ਆਖਦੇ ਸੇ ਅਤੇ ਇੱਧਰ ਗੁਰੂ ਨਾਨਕ ਜੀ ਕਰਤਾਰ ਦੇ ਰੰਗ ਵਿੱਚ ਰੱਤੇ ਹੋਏ ਮਰਦਾਨੇ ਨਾਲ ਨਿੱਤ ਨਵੇਂ ਤੋਂ ਨਵਾਂ ਸ਼ਬਦ ਅਕਾਲ ਪੁਰਖ ਦੀ ਪ੍ਰਾਰਥਨਾ ਦਾ ਗਾਉਂਦੇ ਸਨ ਅਰ ਸਦਾ ਇਸ ਦੀ ਮਸਤੀ ਵਿੱਚ ਮਗਨ ਰਹਿੰਦੇ ਸਨ। ਤਾਂ ਹੁਣ ਕੀ ਸੀ, ਇੱਧਰ ਲੋਕ ਗੱਲਾਂ ਕਰਦੇ ਸੀ ਅਤੇ ਇੱਧਰ ਗੁਰੂ ਨਾਨਕ ਦੇਵ ਜੀ ਕਰਤਾਰ ਦੇ ਰੰਗ ਵਿੱਚ ਕਰਤਾਰ ਦੇ ਰੰਗ ਵਿੱਚ ਰੱਤੇ ਹੋਏ, ਰੱਤੇ ਹੋਏ ਮਤਲਬ ਗੁਆਚੇ ਹੋਏ, ਰੰਗ ਦੇ ਵਿੱਚ ਪੂਰੀ ਤਰ੍ਹਾਂ ਰੰਗੇ ਹੋਏ ਮਰਦਾਨੇ ਨਾਲ, ਜਿਹੜਾ ਉਹਨਾਂ ਦਾ ਡੂਮ ਮਰਾਸੀ ਸੀ ਮਰਦਾਨਾ, ਉਹਦੇ ਨਾਲ ਨਵੇਂ ਤੋਂ ਨਵਾਂ ਸ਼ਬਦ ਜਿਹੜਾ ਸੀ ਅਕਾਲ ਪੁਰਖ ਦੀ, ਵਾਹਿਗੁਰੂ ਦੀ ਜਿਹੜੀ ਉਹਦੀ ਪ੍ਰਾਰਥਨਾ ਦਾ ਗਾਉਂਦੇ ਸੀ ਅਤੇ ਸਦਾ ਉਹਦੀ ਮਸਤੀ ਦੇ ਵਿੱਚ ਜਿਹੜੇ ਸੀ ਉਹ ਕਰਤਾਰ ਦੀ, ਰੱਬ ਦੇ ਭਜਨ ਭਗਤੀ ਕਰਨ ਦੇ ਚੱਕਰ ਦੇ ਵਿੱਚ ਪੂਰਾ ਉਹਦੀ ਮਸਤੀ ਵਿੱਚ ਉਹ ਮਗਨ ਰਹਿੰਦੇ ਸੀ। ਇੱਕ ਰੋਜ਼ ਇੱਕ ਰੋਜ਼ ਆਖਣ ਲੱਗੇ ਕਿ ਮਰਦਾਨਿਆ, ਕੁਝ ਸਾਜ਼ ਵਜਾਓ ਜੋ ਦਿਲ ਨੂੰ ਭਾਵੇ। ਤਦ ਮਰਦਾਨੇ ਆਖਿਆ ਕਿ ਜੀ ਆਪ ਦਾ ਕਿਹੜੇ ਸਾਜ਼ ਦੇ ਸੁਣਨ ਲਈ ਚਿੱਤ ਚਾਹੁੰਦਾ ਹੈ? ਤਾਂ ਇੱਕ ਦਿਨ ਕੀ ਹੋਇਆ, ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਕਹਿੰਦੇ ਨੇ ਕਿ ਮਰਦਾਨਿਆ, ਕੁਝ ਸਾਜ਼ ਵਜਾਓ, ਕੁਝ ਸੰਗੀਤ ਵਜਾਓ। ਸਾਜ਼ ਮਤਲਬ ਕੁਝ ਸੰਗੀਤ ਵਜਾਓ ਜਿਹੜਾ ਦਿਲ ਨੂੰ ਭਾਵੇ, ਦਿਲ ਨੂੰ ਭਾਵੇ ਮਤਲਬ ਜਿਹੜਾ ਦਿਲ ਨੂੰ ਚੰਗਾ ਲੱਗੇ। ਤਾਂ ਫਿਰ ਮਰਦਾਨੇ ਨੇ ਆਖਿਆ ਕਿ ਆਪ ਦਾ ਕਿਹੜੇ ਸਾਜ਼ ਨੂੰ ਦੇ ਸੁਣਨ ਲਈ ਚਿੱਤ ਚਾਹੁੰਦਾ? ਚਿੱਤ ਦਾ ਮਤਲਬ ਦਿਲ ਕਰ ਰਿਹਾ ਤੁਹਾਡਾ, ਮਨ ਕਰ ਰਿਹਾ, ਕਿਹੜਾ ਸਾਜ਼ ਸੁਣਨਾ ਚਾਹੁੰਦੇ ਹੋ? ਤਾਂ ਗੁਰੂ ਜੀ ਨੇ ਕਿਹਾ ਆਖਿਆ ਕਿ ਮਰਦਾਨਿਆ, ਰਬਾਬ ਤੋਂ ਵੱਧ ਕੇ ਹੋਰ ਕਿਹੜਾ ਸਾਜ਼ ਹੈ ਜੋ ਅੱਛਾ ਆਖੀਏ, ਸੋ ਵਜਾਓ। ਤਾਂ ਹੁਣ ਗੁਰੂ ਜੀ ਨੇ ਕਿਹਾ ਕਿ ਮਰਦਾਨਿਆ, ਜਿਹੜਾ ਰਬਾਬ ਹੈ, ਰਬਾਬ ਜਿਹੜਾ ਮਿਊਜ਼ੀਕਲ ਇੰਸਟਰੂਮੈਂਟਸ ਹੁੰਦਾ ਸੀ, ਸਾਜ਼ ਹੁੰਦਾ ਸੀ ਕਿਸੇ ਟਾਈਮ ਹੁੰਦਾ ਹੈ, ਤਾਂ ਉਹ ਕਹਿੰਦੇ ਉਹ ਵਜਾ, ਉਸ ਤੋਂ ਵਧੀਆ ਹੋਰ ਕੋਈ ਵੀ ਹੋਰ ਇਸ ਤੋਂ ਵਧੀਆ ਹੋਰ ਕਿਹੜਾ ਸਾਜ਼ ਹੋ ਸਕਦਾ ਹੈ, ਉਹ ਵਜਾਓ। ਜਿਸ ਨੂੰ ਜਿਸ ਨੂੰ ਸੁਣ ਕੇ ਮਰਦਾਨੇ ਆਖਿਆ, ਮਰਦਾਨੇ ਨੇ ਕਿਹਾ ਕਿ ਮੇਰੇ ਪਾਸ ਤਾਂ ਨਹੀਂ ਹੈ ਜੋ ਵਜਾਵਾਂ। ਤਾਂ ਜਿਸ ਨੂੰ ਸੁਣ ਕੇ ਬੋਲੇ ਕਿ ਭਾਈ ਨਗਰ ਵਿੱਚ ਜਾ ਕੇ ਕਿਸੇ ਕੋਲੋਂ ਮੰਗ ਲਿਆਓ। ਤਾਂ ਹੁਣ ਮਰਦਾਨਾ ਕਹਿੰਦਾ ਕਿ ਮੇਰੇ ਕੋਲ ਤਾਂ ਉਸ ਰਬਾਬ ਹੈ ਨਹੀਂ, ਮੈਂ ਕੀ ਵਜਾਵਾਂ? ਤਾਂ ਗੁਰੂ ਜੀ ਬੋਲੇ ਕਿ ਜਾਓ ਨਗਰ ਵਿੱਚ, ਮਤਲਬ ਸ਼ਹਿਰ ਵਿੱਚ ਜਾਓ ਅਤੇ ਕਿਸੇ ਕੋਲੋਂ ਮੰਗ ਲਿਆਓ, ਕਿਸੇ ਕੋਲੋਂ ਮੰਗ ਲਿਆਓ। ਜੇ ਕੋਈ ਮੰਗਿਆ ਨਾ ਦੇਵੇ ਤਾਂ ਮੁੱਲ ਲੈ ਆਵੀਂ। ਤਾਂ ਹੁਣ ਗੁਰੂ ਜੀ ਉਹਨੂੰ ਕਹਿੰਦੇ ਨੇ ਕਿ ਜੇ ਕੋਈ ਤੈਨੂੰ ਮੰਗਿਆ ਨਾ ਦੇਵੇ, ਜੇ ਕੋਈ ਮੰਗਿਆ ਨਾ ਦੇਵੇ ਤਾਂ ਮੁੱਲ ਲੈ ਆਈ। ਮੁੱਲ ਦਾ ਮਤਲਬ ਹੈ ਵੀ ਉਹਨੂੰ ਖਰੀਦ ਕੇ ਲੈ ਆਈ। ਫਿਰ ਮਰਦਾਨੇ ਨੇ ਕਿਹਾ ਕਿ ਜੀ ਮੇਰੇ ਪਾਸ ਤਾਂ ਧੇਲਾ ਵੀ ਨਹੀਂ ਹੈ। ਤਾਂ ਧੇਲਾ ਦਾ ਮਤਲਬ ਕੋਈ ਪੈਸਾ ਨਹੀਂ ਹੈ, ਕੋਈ ਇੱਕ।
ਕੋਈ ਵੀ ਇੱਕ ਰੁਪਿਆ ਵੀ ਉਹਦੇ ਕੋਲ ਜਾਂ ਕੁਛ ਵੀ ਉਸ ਟਾਈਮ ਦਾ ਜੋ ਸੀ, ਤਾਂ ਉਸ ਟਾਈਮ ਪੈਸਿਆਂ ਨੂੰ ਧੇਲਾ ਜਾਂ ਕੋਈ ਪੈਸਾ ਨਹੀਂ ਹੈ। ਤਾਂ ਉਹ ਕਹਿੰਦਾ ਮੇਰੇ ਕੋਲ ਤਾਂ ਕੋਈ ਧੇਲਾ ਵੀ ਨਹੀਂ ਹੈ, ਮੇਰੇ ਕੋਲ ਤਾਂ ਕੋਈ ਪੈਸਾ ਵੀ ਨਹੀਂ ਹੈ, ਮੂਲ ਮੁੱਲ ਕਿੱਥੋਂ ਖਰਚ ਕਰਾਂ, ਮੈਂ ਕਿੱਥੋਂ ਖਰੀਦ ਕੇ ਲਿਆਵਾਂ? ਕਹਿੰਦਾ ਕਿਵੇਂ ਖਰਚ ਕਰਕੇ ਲਿਆਉਂਗਾ? ਕਹਿੰਦਾ ਮੇਰੇ ਕੋਲ ਤਾਂ ਹੈ ਨਹੀਂ ਕੁਛ ਵੀ। ਪਰ ਇਸ ਪਰ ਗੁਰੂ ਜੀ ਬੋਲੇ, ਮਰਦਾਨਿਆ, ਕਰਤਾਰ ਦਾ ਦਿੱਤਾ ਹੋਇਆ ਸਭੋ ਕੁਛ ਹੈ। ਕਹਿੰਦਾ ਰੱਬ ਦਾ ਦਿੱਤਾ ਹੋਇਆ ਸਭ ਕੁਛ ਹੈ ਆਪਣੇ ਕੋਲ, ਐਡਾ ਉਦਾਸ ਨਾ ਹੋ, ਜਾ ਘਰ ਜਾ ਕੇ ਬੀਬੀ ਤੇ ਜਿਤਨੇ ਰੁਪਏ ਚਾਹੇ ਲੈ ਲੈ ਔਰ ਕੋਈ ਚੰਗਾ ਜਿਹਾ ਰਬਾਬ ਲੈ ਕੇ ਆਓ। ਉਹ ਕਹਿੰਦਾ ਜਾ ਘਰ ਜਾ ਤੇ ਬੀਬੀ, ਬੀਬੀ ਕੌਣ ਸੀ? ਬੀਬੀ ਨਾਨਕੀ, ਗੁਰੂ ਨਾਨਕ ਦੇਵ ਜੀ ਦੀ ਭੈਣ। ਤਾਂ ਉਹ ਕਹਿੰਦਾ ਬੀਬੀ ਦੇ ਕੋਲੋਂ ਜਿੰਨੇ ਰੁਪਏ ਚਾਹੀਦੇ ਆ ਲੈ ਲੈ ਔਰ ਕੋਈ ਚੰਗਾ ਜਿਹਾ ਜਿਹੜਾ ਰਬਾਬ ਲੈ ਕੇ ਆਓ। ਇਹ ਸੁਣ ਇਹ ਸੁਣ ਕੇ ਮਰਦਾਨਾ ਬੀਬੀ ਪਾਸ ਆਇਆ। ਤਾਂ ਇਹ ਸੁਣ ਕੇ ਮਰਦਾਨਾ ਜਿਹੜਾ ਸੀ ਬੀਬੀ ਨਾਨਕੀ ਕੋਲ ਆਇਆ ਔਰ ਰਬਾਬ ਲਈ ਕੁਝ ਰੁਪਏ ਮੰਗੇ। ਇਸ ਪਰ ਅੱਗੋਂ ਬੀਬੀ ਜੀ ਨੇ ਆਖਿਆ ਕਿ ਮਰਦਾਨਿਆ, ਤੂੰ ਜਾ ਕੇ ਪਹਿਲਾਂ ਰਬਾਬ ਦੇਖ ਆਓ ਅਤੇ ਮੁੱਲ ਕਰਾ ਕੇ ਮੇਰੇ ਪਾਸ ਆਈਂ। ਤਾਂ ਹੁਣ ਬੀਬੀ ਨਾਨਕੀ ਉਹਨੂੰ ਕਹਿੰਦੀ ਹੈ ਕਿ ਮਰਦਾਨਿਆ, ਤੂੰ ਪਹਿਲਾਂ ਜਾ ਰਬਾਬ ਦੇਖ ਆ, ਜਿੱਥੇ ਕੋਈ ਵਧੀਆ ਜਿਹਾ ਰਬਾਬ ਮਿਲਦਾ ਉਹਦੇ ਪੈਸੇ ਪਤਾ ਕਰਕੇ ਆ ਵੀ ਉਹ ਕਿੰਨੇ ਦਾ ਹੈਗਾ, ਉਹਦਾ ਮੁੱਲ ਕਰਾ ਕੇ ਆ ਵੀ ਉਹ ਕਿੰਨੇ ਦਾ ਹੈ, ਤਾਂ ਫਿਰ ਤੂੰ ਮੇਰੇ ਕੋਲ ਆ ਜੀਂ। ਜਿਤਨੇ ਰੁਪਏ ਨੂੰ ਚੁੱਕੇ ਮੈਥੋਂ ਲੈ ਜਾਈਂ। ਕਹਿੰਦਾ ਤੈਨੂੰ ਜਿੰਨੇ ਰੁਪਏ ਦਾ ਉਹ ਰਬਾਬ ਹੋਏਗਾ, ਜਿੰਨੇ ਰੁਪਏ ਚਾਹੀਦੇ ਉਹ ਤੂੰ ਮੇਰੇ ਤੋਂ ਆ ਕੇ ਲੈ ਜੀਂ। ਪਹਿਲਾਂ ਤੂੰ ਉਹਦਾ ਰਬਾਬ ਦਾ ਮੁੱਲ ਕਰਾਇਆ, ਰਬਾਬ ਦੇਖ ਆ ਕਿੱਥੇ ਮਿਲਦਾ ਅਤੇ ਉਹਦਾ ਤੂੰ ਜਿਹੜਾ ਉਹਦੀ ਕੀਮਤ ਪਤਾ ਕਰਕੇ ਆ ਜਾ ਅਤੇ ਫਿਰ ਮੈਂ ਤੈਨੂੰ ਤੈਨੂੰ ਜਿੰਨੇ ਪੈਸੇ ਚਾਹੀਦੇ ਨੇ ਤੂੰ ਲੈ ਜੀਂ। ਮਰਦਾਨਾ ਲਗਾ ਨਗਰ ਦੀ ਗਲੀ ਕੂਚੇ ਫਿਰਨ। ਹੁਣ ਕੀ ਸੀ ਮਰਦਾਨਾ, ਹੁਣ ਜਿਹੜਾ ਨਗਰ ਸੀ, ਸ਼ਹਿਰ ਸੀ, ਉਹਦੀ ਗਲੀਆਂ ਕੂਚਿਆਂ ਦੇ ਵਿੱਚ, ਗਲੀ ਕੂਚੇ ਮਤਲਬ ਥਾਂ ਥਾਂ ਗਲੀਆਂ ਗਲੀਆਂ ਫਿਰਨ ਲੱਗਾ। ਜਿੱਧਰ ਜਾਵੇ ਉੱਧਰ ਲੋਕ ਠੱਠਾ ਮਖੌਲ ਕਰਨ। ਹੁਣ ਉਹ ਜਿੱਧਰ ਜਿੱਧਰ ਜਾਂਦਾ ਸੀ ਲੋਕ ਉਹਨੂੰ ਠੱਠਾ ਮਖੌਲ ਕਰਦੇ ਸੀ, ਉਹਦਾ ਮਜ਼ਾਕ ਉਡਾਉਂਦੇ ਸੀ ਔਰ ਉਹਨੂੰ ਕਹਿੰਦੇ ਸੀ ਕਿ ਕੁਰਾਹੀਏ ਦਾ ਡੂਮ ਆਇਆ। ਉਹਨੂੰ ਕਹਿੰਦੇ ਸੀ ਕੁਰਾਹੀਏ ਦਾ ਡੂਮ ਹੈ, ਡੂਮ ਉਹਦਾ ਮਰਾਸੀ ਜਿਹੜਾ ਵੀ ਉਹਦਾ ਗੁਰੂ ਨਾਨਕ ਦੇਵ ਜੀ ਦਾ ਇਹ ਡੂਮ ਸੀ, ਤਾਂ ਉਹ ਕਹਿੰਦੇ ਕੁਰਾਹੀਏ ਦਾ ਡੂਮ ਆਇਆ। ਨਾਲ ਕੋਈ ਬੁਰਾ ਬੋਲਣ ਤੇ ਕਈ ਮਿੱਟੀ ਚੁੱਕ ਕੇ ਉਹਦੇ ਉੱਤੇ ਸੁ। ਹੁਣ ਉਹਨੂੰ ਕੋਈ ਬੁਰਾ ਭਲਾ ਕਹਿੰਦੇ ਸੀ, ਬੜਾ ਕੁਛ ਉਹਨੂੰ ਉਹਦਾ ਮਜ਼ਾਕ ਉਡਾਉਂਦੇ ਸੀ, ਉਹਦੇ ਤੋਂ ਮਿੱਟੀ ਚੁੱਕ ਚੁੱਕ ਕੇ ਮਾਰਦੇ ਸੀ। ਜੋ ਜਿਸ ਦੇ ਮਨ ਆਵੇ ਸੋ ਕਰੇ, ਜਿਹੜੇ ਜਿਹਦੇ ਮਨ ਦੇ ਵਿੱਚ ਜੋ ਆਉਂਦਾ ਸੀ ਉਹਦਾ ਜਿਸ ਤਰੀਕੇ ਦਾ ਵੀ ਉਹਦਾ ਮਜ਼ਾਕ ਉਡਾਈ ਜਾਂਦੇ ਸੀ। ਇਸ 'ਤੇ ਮਰਦਾਨਾ ਤੰਗ ਆਈ ਗਿਆ ਅਰ ਅਰ ਆਖੇ ਕਿ ਇਹ ਤਾਂ ਅੱਛੀ ਹੋਣ ਲੱਗੀ ਏ, ਜੇ ਕੋਈ ਖੜ੍ਹਾ ਹੋਣ ਵੀ ਨਹੀਂ ਦਿੰਦਾ। ਉਹ ਮਰਦਾਨਾ ਜਿਹੜਾ ਸੀ ਹੁਣ ਤੰਗ ਆ ਗਿਆ, ਉਹ ਕਹਿੰਦਾ ਇਹ ਤਾਂ ਮੇਰੇ ਨਾਲ ਚੰਗੀ ਹੋ ਰਹੀ ਹੈ, ਕਹਿੰਦਾ ਮੈਨੂੰ ਕੋਈ ਖੜ੍ਹਾ ਹੀ ਨਹੀਂ ਹੋਣ ਦਿੰਦਾ। ਬਹੁਤ ਤੰਗ ਹੋ ਕੇ ਪਿੱਛਾਂ ਮੁੜ ਆਇਆ। ਤਾਂ ਉਹ ਬਹੁਤ ਤੰਗ ਹੋ ਗਿਆ ਕਿਉਂਕਿ ਲੋਕ ਉਹਦਾ ਮਜ਼ਾਕ ਉਡਾ ਰਹੇ ਸੀ, ਮਿੱਟੀ ਸੁੱਟ ਰਹੇ ਸੀ ਉਹਨੂੰ, ਬਹੁਤ ਕਈ ਤਰ੍ਹਾਂ ਦੀਆਂ ਉਹਨੂੰ ਗੱਲਾਂ ਕਰ ਰਹੇ ਸੀ, ਕੁਰਾਹੀਏ ਦਾ ਡੂਮ ਕਹਿ ਰਹੇ ਸੀ ਉਹਨੂੰ। ਤਾਂ ਉਹ ਬਹੁਤ ਤੰਗ ਹੋ ਕੇ ਵਾਪਸ ਗੁਰੂ ਨਾਨਕ ਦੇਵ ਜੀ ਦੇ ਕੋਲ ਵਾਪਸ ਆ ਗਿਆ ਔਰ ਬੁਰਾ ਜਿਹਾ ਮੂੰਹ ਬੁਰਾ ਜਿਹਾ ਕਰਕੇ ਆਣ ਬੈਠਾ, ਬੁਰਾ ਜਿਹਾ ਮੂੰਹ ਬਣਾ ਕੇ ਆ ਕੇ ਬਹਿ ਗਿਆ। ਜਿਸ ਦੇ ਉਦਾਸ ਜਿਹੇ ਚਿਹਰੇ ਨੂੰ ਦੇਖ ਕੇ ਗੁਰੂ ਜੀ ਨੇ ਆਖਿਆ ਕਿ ਮਰਦਾਨਿਆ, ਖਾਲੀ ਕਿਉਂ ਮੁੜਿਆ? ਤਾਂ ਹੁਣ ਗੁਰੂ ਜੀ ਉਹਨੂੰ ਕਹਿੰਦੇ, ਉਹਦੇ ਉਦਾਸ ਜਿਹਾ ਚਿਹਰਾ ਦੇਖ ਕੇ ਕਹਿੰਦੇ ਵੀ ਤੂੰ ਖਾਲੀ ਕਿਉਂ ਮੁੜ ਆਇਆ? ਤੈਨੂੰ ਤਾਂ ਰਬਾਬ ਲੈਣ ਲਈ ਭੇਜਿਆ ਸੀ।
ਸੋ ਦੱਸ ਸੁੱਖ ਹੈ, ਵੀ ਸਭ ਠੀਕ ਹੈ? ਇਸ ਬਾਤ ਨੂੰ ਸੁਣ ਕੇ ਮਰਦਾਨਾ ਆਖਣ ਲੱਗਾ ਕਿ ਜੀ ਸੁੱਖ ਕਾਹਦੀ ਹੈ? ਉਹ ਕਹਿੰਦਾ ਮਰਦਾਨਾ, ਇਹ ਗੱਲ ਜਦੋਂ ਗੁਰੂ ਜੀ ਨੇ ਕਿਹਾ ਵੀ ਤੈਨੂੰ ਤਾਂ ਮੈਂ ਰਬਾਬ ਲੈਣ ਲਈ ਭੇਜਿਆ ਸੀ ਅਤੇ ਤੂੰ ਵਾਪਸ ਮੁੜ ਆਇਆ, ਵੀ ਠੀਕ ਠਾਕ ਹੈ ਸਭ ਕੁਛ, ਸੁੱਖ ਹੈ? ਇਹ ਗੱਲ ਸੁਣ ਕੇ ਫਿਰ ਮਰਦਾਨਾ ਕਹਿੰਦਾ ਜੀ ਕਾਹਦੀ ਸੁੱਖ ਹੈ, ਕਾਹਦਾ ਸਭ ਕੁਝ ਠੀਕ ਹੈ? ਤੇਰੇ ਸੰਗ ਮੈਨੂੰ ਅੱਛਾ ਫਲ ਮਿਲਿਆ। ਉਹ ਕਹਿੰਦਾ ਮੈਂ ਤੇਰੇ ਨਾਲ ਆ ਨਾ ਤਾਂ ਮੈਨੂੰ ਇਹਦਾ ਚੰਗਾ ਇਨਾਮ ਮਿਲ ਰਿਹਾ, ਕਹਿੰਦਾ ਮੈਨੂੰ ਅੱਛਾ ਫਲ ਮਿਲ ਰਿਹਾ। ਕਹਿੰਦਾ ਮੈਂ ਜਿੱਧਰ ਜਾਂਦਾ ਹਾਂ ਉੱਧਰੋਂ ਲੋਕ ਸੌ ਸੌ ਸੁਣਾਉਂਦੇ ਹਨ। ਉਹ ਕਹਿੰਦਾ ਮੈਂ ਜਿਹੜੇ ਵੀ ਰਸਤੇ ਜਾਂਦਾ ਮੈਨੂੰ ਲੋਕ ਸੌ ਸੌ ਗੱਲਾਂ ਕਰਦੇ ਨੇ, ਮੈਨੂੰ ਬੁਰਾ ਭਲਾ ਚੰਗਾ ਮਾੜਾ ਬਥੇਰਾ ਕੁਝ ਕਹਿ ਰਹੇ ਨੇ। ਔਰ ਤੈਨੂੰ ਕੁਰਾਹੀਆ ਆਖਦੇ ਹਨ ਔਰ ਮੈਨੂੰ ਦੇਖਦੇ ਆਖਦੇ। ਉਹ ਕਹਿੰਦੇ ਵੀ ਉਹ ਤੈਨੂੰ ਜਿਹੜੇ ਨੇ ਉਹ ਤੈਨੂੰ ਕੁਰਾਹੀਆ ਕਹਿੰਦੇ। ਕੁਰਾਹੀਆ ਨਾ ਮਤਲਬ ਕੁਰਾਹੇ ਪੈ ਜਾਣਾ, ਗਲਤ ਰਸਤੇ ਪੈ ਗਿਆ। ਅਤੇ ਔਰ ਮੈਨੂੰ ਉਹ ਕਹਿੰਦਾ ਮੈਨੂੰ ਵੀ ਦੇਖਦੇ ਆਖਦੇ ਹਨ ਕਿ ਇਹ ਕੁਰਾਹੀਏ ਦਾ ਡੂਮ ਹੈ। ਤਾਂ ਮੈਨੂੰ ਵੀ ਉਹ ਸਾਰੇ ਕਹਿ ਦਿੰਦੇ ਨੇ ਵੀ ਇਹ ਕੁਰਾਹੀਏ ਦਾ ਡੂਮ ਹੈ, ਤਾਂ ਕੁਰਾਹੀਏ ਦਾ ਡੂਮ ਹੈ। ਉਹ ਮਰਦਾਨੇ ਨੂੰ ਕਹਿੰਦੇ ਕੁਰਾਹੀਏ ਦਾ ਡੂਮ। ਸੋ ਮੈਂ ਤਾਂ ਰਬਾਬ ਦੀ ਜਗ੍ਹਾ ਖਰਾਬ ਹੋ ਕੇ ਆਇਆ ਆਏ ਗਿਆ ਹਾਂ। ਤਾਂ ਹੁਣ ਮਰਦਾਨਾ ਕਹਿੰਦਾ ਵੀ ਮੈਂ ਤਾਂ ਰਬਾਬ ਲੈਣ ਗਿਆ ਸੀ, ਹੁਣ ਤਾਂ ਰਬਾਬ ਦੀ ਥਾਂ 'ਤੇ ਤਾਂ ਮੈਂ ਆਪ ਹੀ ਖਰਾਬ ਹੋ ਕੇ ਆ ਗਿਆ, ਵੀ ਮੈਂ ਤਾਂ ਆਪ ਹੀ ਮੇਰਾ ਬੁਰਾ ਹਾਲ ਹੋ ਗਿਆ ਹੈ। ਅਰ ਤੇਰੇ ਪਿੱਛੇ ਮੇਰੀ ਵੀ ਇਹ ਗਤ ਹੋਈ ਹੈ। ਕਹਿੰਦਾ ਤੇਰੇ ਪਿੱਛੇ ਕਹਿੰਦਾ ਮੇਰਾ ਇਹ ਹਾਲ ਹੋਇਆ। ਉਹ ਗੁਰੂ ਨਾਨਕ ਦੇਵ ਜੀ ਨੂੰ ਕਹਿ ਰਿਹਾ ਹੈ ਕਿ ਮੈਂ ਤਾਂ ਰਬਾਬ ਲੈਣ ਗਿਆ ਸੀ, ਰਬਾਬ ਤਾਂ ਮੈਨੂੰ ਕੀ ਮਿਲਣਾ ਸੀ, ਮੈਂ ਤਾਂ ਸਗੋਂ ਖਰਾਬ ਹੋ ਕੇ ਆ ਗਿਆ ਔਰ ਤੇਰੇ ਪਿੱਛੇ ਕਹਿੰਦਾ ਮੇਰੀ ਇਹ ਹਾਲਤ ਹੋ ਗਈ ਹੈ। ਇਸ ਨੂੰ ਸੁਣ ਕੇ ਗੁਰੂ ਜੀ ਨੇ ਆਖਿਆ ਕਿ ਮਰਦਾਨਿਆ ਕੁਝ ਡਰ ਨਾ ਕਰ, ਇਹ ਲੋਕ ਐਵੇਂ ਝੱਖ ਮਾਰਦੇ ਹਨ। ਤਾਂ ਹੁਣ ਗੁਰੂ ਜੀ ਮਰਦਾਨੇ ਨੂੰ ਕਹਿੰਦੇ ਤੂੰ ਐਵੇਂ ਨਾ ਡਰ, ਇਹ ਜਿਹੜੇ ਲੋਕ ਨੇ, ਇਹ ਜਿਹੜੀ ਦੁਨੀਆ ਐਵੇਂ ਹੀ ਫਾਲਤੂ ਬੋਲਦੀ ਹੈ, ਇਹ ਇਹਨਾਂ ਦਾ ਕੰਮ ਹੁੰਦਾ ਫਾਲਤੂ ਬੋਲਣਾ, ਲੋਕਾਂ ਨੂੰ ਤੰਗ ਕਰਨਾ। ਸੋ ਤੂੰ ਸੰਸਾਰ ਦਾ ਨਾ ਬਣ। ਉਹ ਕਹਿੰਦੇ ਤੂੰ ਸੰਸਾਰ ਦਾ ਕਿਉਂ ਬਣਨਾ, ਤੂੰ ਦੁਨੀਆ ਦੀ ਗੱਲਾਂ ਕਿਉਂ ਸੁਣ ਰਿਹਾ? ਤੂੰ ਸੰਸਾਰ ਦਾ ਨਾ ਬਣ, ਤੂੰ ਦੁਨੀਆ ਦੀਆਂ ਗੱਲਾਂ ਦੀ ਸੁਣ ਕੇ ਪਰਵਾਹ ਨਾ ਕਰ। ਤੈਨੂੰ ਮੈਂ ਕਰਤਾਰ ਦਾ ਬਣਾਇਆ। ਉਹ ਕਹਿੰਦਾ ਤੂੰ ਤਾਂ ਰੱਬ ਦਾ ਬਣਿਆ ਹੋਇਆ ਬੰਦਾ ਹੈ। ਸੰਸਾਰ ਦਾ ਕੰਮ ਹੈ ਝੱਖ ਮਾਰਨਾ, ਝੱਖ ਮਾਰਨੇ ਦਾ ਹੈ। ਕਹਿੰਦਾ ਜਿਹੜਾ ਇਹ ਸੰਸਾਰ ਹੈ, ਇਹ ਜਿਹੜੀ ਦੁਨੀਆ ਹੈ, ਇਹਦਾ ਕੰਮ ਕੀ ਹੈ? ਇਹ ਝੱਖ ਮਾਰਦੀ ਹੈ, ਇਹ ਲੋਕਾਂ ਨੂੰ ਫਾਲਤੂ ਬੋਲਦੀ ਹੈ, ਇਹ ਲੋਕਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੀ, ਤਾਂ ਇਹਨਾਂ ਦਾ ਕੰਮ ਹੈ ਝੱਖ ਮਾਰਨਾ, ਇਹ ਫਾਲਤੂ ਬੋਲਦੇ ਨੇ ਲੋਕਾਂ ਨੂੰ। ਪਰੰਤੂ ਪਰਮੇਸ਼ਵਰ ਦੇ ਪਿਆਰਿਆਂ ਦਾ ਇਸ 'ਤੇ ਕੁਝ ਨਹੀਂ ਵਿਗੜਦਾ। ਪਰ ਜਿਹੜੇ ਰੱਬ ਦੇ ਬੰਦੇ ਹੁੰਦੇ ਨੇ ਉਹਨਾਂ ਦਾ ਇਹਨਾਂ ਗੱਲਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੀ ਦੁਨੀਆ ਜੋ ਬੋਲਦੀ ਹੈ ਬੋਲਣ ਦਿਓ, ਪਰ ਆਪਣੇ ਰਸਤੇ ਸਿੱਧੇ ਤੁਰੇ ਚਲੋ। ਕੁੱਤੇ ਵਾਂਗਰ ਭੌਂਕ ਕੇ ਆਪੇ ਹੀ ਚੁੱਪ ਕਰ ਜਾਏਗਾ। ਇਹ ਕਹਿੰਦਾ ਇਹ ਜਿਹੜਾ ਸੰਸਾਰ ਹੈ ਕੁੱਤੇ ਵਾਂਗ ਭੌਂਕ ਕੇ ਆਪੇ ਹੀ ਕਹਿੰਦੇ ਜਿਹੜਾ ਸੰਸਾਰ ਹੈ ਚੁੱਪ ਹੋ ਜਾਏਗਾ। ਇਹ ਸੁਣ ਕੇ ਮਰਦਾਨੇ ਆਖਿਆ ਕਿ ਜੀ ਤੇਰੀਆਂ ਤੂੰ ਹੀ ਜਾਣੇ। ਹੁਣ ਜਿਹੜਾ ਮਰਦਾਨਾ ਹੈ ਉਹ ਗੁਰੂ ਜੀ ਨੂੰ ਕਹਿੰਦਾ ਕਿ ਬਾ ਤੇਰੀਆਂ ਗੱਲਾਂ ਤੂੰ ਹੀ ਜਾਣੇ, ਕਹਿੰਦਾ ਮੈਨੂੰ ਹੁਣ ਇਹਦਾ ਕੀ ਪਤਾ, ਮੈਨੂੰ ਇਹ ਗੱਲ ਦੀ ਕਿਆ ਸਾਰ ਹੈ, ਮੈਨੂੰ ਕਹਿੰਦਾ ਇਹਨਾਂ ਗੱਲਾਂ ਦੀ ਕੀ ਖਬਰ ਹੈ, ਮੈਨੂੰ ਕੀ ਪਤਾ। ਕਹਿੰਦਾ ਜੋ ਤੂੰ ਪਿਆ ਆਖਦਾ ਹੈ, ਉਹ ਗੁਰੂ ਨਾਨਕ ਦੇਵ ਕਹਿੰਦਾ ਜੋ ਤੂੰ ਕਹਿ ਰਿਹਾ ਮੈਨੂੰ ਇਹਨਾਂ ਗੱਲਾਂ ਦੀ ਕੋਈ ਖਬਰ ਨਹੀਂ, ਤੇਰੀਆਂ ਗੱਲਾਂ ਤੂੰ ਹੀ ਜਾਣੇ। ਕਹਿੰਦਾ ਇਸੀ ਤਰ੍ਹਾਂ ਕਰਦਿਆਂ ਜਦ ਕੁਝ ਦਿਨ ਬੀਤੇ ਤਾਂ ਮਰਦਾਨੇ ਨੂੰ ਆਖਿਆ ਕਿ ਮਰਦਾਨਿਆ, ਇੱਥੋਂ ਦੇ ਲੋਕ ਤਾਂ ਤੈਨੂੰ ਰਬਾਬ ਨਹੀਂ ਦਿੰਦੇ, ਸੋ ਸਤਲੁਜ ਅਤੇ ਬਿਆਸ ਦੇ ਵਿਚਕਾਰ ਜੱਟਾਂ ਦਾ ਪਿੰਡ ਹੈ, ਉੱਥੇ ਇੱਕ ਫਰਹਿੰਦਾ ਨਾਮੀ ਰਬਾਬੀ ਰਹਿੰਦਾ ਹੈ। ਹੁਣ ਕਿੰਨੇ ਦਿਨ, ਥੋੜ੍ਹੇ ਜਿਹੇ ਦਿਨ ਜਦੋਂ ਬੀਤ ਗਏ ਤਾਂ ਫਿਰ ਗੁਰੂ ਜੀ ਨੇ ਮਰਦਾਨੇ ਨੂੰ ਆਖਿਆ ਕਿ ਤੈਨੂੰ ਮਰਦਾਨਿਆ, ਜਿਹੜੇ ਇੱਥੋਂ ਦੇ ਲੋਕ ਨੇ, ਜਿੱਥੇ ਉਹ ਰਹਿ ਰਹੇ ਨੇ, ਹੁੰਦੇ ਨੇ ਗੁਰੂ ਜੀ, ਅਤੇ ਉਹ ਕਹਿੰਦਾ ਇੱਥੋਂ ਦੇ ਲੋਕ, ਨਗਰ ਦੇ ਲੋਕ ਤੈਨੂੰ ਰਬਾਬ ਨਹੀਂ ਦੇ ਰਹੇ, ਤਾਂ ਤੂੰ ਇੱਦਾਂ ਕਰ, ਸਤਲੁਜ ਅਤੇ ਬਿਆਸ ਦੇ ਵਿਚਕਾਰ ਕਹਿੰਦਾ ਇੱਕ ਜੱਟਾਂ ਦਾ ਪਿੰਡ ਹੈ, ਉੱਥੇ ਇੱਕ ਫਰਹਿੰਦਾ ਨਾਮੀ ਰਬਾਬੀ ਰਹਿੰਦਾ ਹੈ। ਰਬਾਬੀ ਮਤਲਬ ਰਬਾਬ ਵਜਾਉਣ ਵਾਲਾ। ਇੱਕ ਉਹਦਾ ਨਾਮ ਕੀ ਹੈ? ਫਰਹਿੰਦਾ। ਇਹ ਕੁਐਸਚਨ 'ਚ ਵੀ ਆ ਸਕਦਾ ਤੁਹਾਨੂੰ, ਸ਼ਾਰਟ ਕੁਐਸਚਨ 'ਚ, ਵੀ ਉਸ ਰਬਾਬੀ ਦਾ ਨਾਮ ਕੀ ਸੀ? ਫਰਹਿੰਦਾ। ਉੱਥੇ ਇੱਕ ਫਰਹਿੰਦਾ ਜਾਂ ਨਾਮ ਦਾ ਇੱਕ ਰਬਾਬੀ ਰਹਿੰਦਾ ਅਤੇ ਸੋ ਤੂੰ ਜਾ ਕੇ ਉਸ ਤੋਂ ਰਬਾਬ ਮੰਗੀ। ਕਹਿੰਦਾ ਤੂੰ ਜਾ ਅਤੇ ਉਹਦੇ ਕੋਲੋਂ ਰਬਾਬ ਮੰਗੀ, ਉਹ ਤੈਨੂੰ ਦੇ ਦੇਵੇਗਾ। ਔਰ ਘਰੋਂ ਜਾ ਕੇ ਬੀਬੀ ਨਾਨਕੀ ਤੇ ਸੱਤ ਰੁਪਏ ਲੈ ਜਾਈਂ, ਉਸ ਨੂੰ ਰਬਾਬ ਦਾ ਮੁੱਲ ਦੇ ਦੇਵੀਂ। ਹੁਣ ਉਹ ਕਹਿੰਦਾ ਵੀ ਗੁਰੂ ਨਾਨਕ ਦੇਵ ਜੀ ਉਹਨੂੰ ਕਹਿੰਦੇ ਆ ਕਿ ਤੂੰ ਜਾ, ਉਹਦੇ ਕੋਲੋਂ ਰਬਾਬ ਮੰਗੀ, ਉਹ ਤੈਨੂੰ ਰਬਾਬ ਜਿਹੜਾ ਦੇ ਦੇਗਾ। ਔਰ ਘਰੋਂ ਜਾ ਕੇ ਬੀਬੀ ਨਾਨਕੀ ਤੋਂ ਸੱਤ ਰੁਪਏ ਲੈ ਲਈ ਅਤੇ ਉਸ ਰਬਾਬ ਦਾ ਜਿਹੜਾ ਮੁੱਲ ਉਹਨੂੰ ਦੇ ਦੀ, ਉਹਦੀ ਕੀਮਤ ਉਹਨੂੰ ਦੇ ਦੀ। ਇਸ ਗੱਲ ਨੂੰ ਮੰਨ ਕੇ ਮਰਦਾਨਾ ਬੀਬੀ ਪਾਸ ਗਿਆ ਅਤੇ ਸੱਤ ਰੁਪਏ ਮੰਗੇ। ਹੁਣ ਮਰਦਾਨਾ ਬੀਬੀ ਨਾਨਕੀ ਕੋਲ ਜਾਂਦਾ ਅਤੇ ਸੱਤ ਰੁਪਏ ਮੰਗਦਾ। ਉਸਨੇ ਆਖਿਆ ਕਿ ਭਾਈ ਮਰਦਾਨਾ, ਜਿਤਨੇ ਲੋੜੀਂਦੇ ਹਨ ਉਤਨੇ ਲੈ ਜਾ। ਤਾਂ ਹੁਣ ਬੀਬੀ ਨਾਨਕੀ ਉਹਨੂੰ ਕਹਿੰਦੇ ਤੈਨੂੰ ਜਿੰਨੇ ਲੋੜ ਨੇ ਓਨੇ ਲੈ ਜਾ। ਪਰ ਮਰਦਾਨੇ ਨੇ ਗੁਰੂ ਜੀ ਦੀ ਆਗਿਆ ਅਨੁਸਾਰ ਸੱਤੇ ਲੈ ਕੇ ਆਪਣਾ ਰਸਤਾ ਲਿੱਤਾ। ਤਾਂ ਉਹਨੇ ਕੀ ਕੀਤਾ ਮਰਦਾਨੇ ਨੇ? ਉਹਨੇ ਗੁਰੂ ਜੀ ਨੇ ਉਹਨੂੰ ਕਿਹਾ ਸੀ ਨਾ ਤੂੰ ਸੱਤ ਰੁਪਏ ਲੈ ਲਈ, ਤਾਂ ਫਿਰ ਮਰਦਾਨੇ ਨੇ ਗੁਰੂ ਜੀ ਦੀ ਆਗਿਆ ਦੇ ਅਨੁਸਾਰ ਸੱਤ ਰੁਪਏ ਲੈ ਕੇ ਆਪਣਾ ਰਸਤਾ ਕੀਤਾ, ਮਤਲਬ ਆਪਣੀ ਮੰਜ਼ਿਲ ਵੱਲ ਨੂੰ ਚੱਲ ਪਿਆ। ਜਦ ਜਾਂਦਾ ਜਾਂਦਾ ਉਸ ਨਗਰ ਪਹੁੰਚਾ ਅਤੇ ਉਸ ਦਾ ਪਤਾ ਪੁੱਛਣ ਲੱਗਾ। ਹੁਣ ਜਿੱਥੇ ਫਰਹਿੰਦਾ ਰਹਿੰਦਾ ਸੀ, ਮਰਦਾਨਾ ਜਦੋਂ ਉੱਥੇ ਪਹੁੰਚਿਆ, ਉਹਦਾ ਪਤਾ ਪੁੱਛਣ ਲੱਗਾ, ਤਦ ਕੋਈ ਠੀਕ ਨਾ ਦੱਸੇ, ਕੋਈ ਸਹੀ ਰਸਤਾ ਨਹੀਂ ਦੱਸ ਰਿਹਾ ਸੀ। ਦੋ ਦਿਨ ਉੱਥੇ ਖੁਆਰ ਹੋ ਕੇ ਜਦ ਤੀਜੇ ਦਿਨ ਪਿਛਾਂਹ ਮੁੜਨ ਲੱਗਾ ਤਾਂ ਅੱਗੋਂ ਕਿਆ ਦੇਖਦਾ ਹੈ ਕਿ ਕੱਛ ਵਿੱਚ ਰਬਾਬ ਲਿੱਤਾ ਹੋਇਆ ਇੱਕ ਆਦਮੀ ਅੱਗੋਂ ਆਉਂਦਾ ਹੈ। ਹੁਣ ਉਹ ਬਹੁਤ ਪਰੇਸ਼ਾਨ ਹੋ ਗਿਆ। ਉਹ ਥਾਂ ਥਾਂ ਉਹਨੇ ਲੋਕਾਂ ਕੋਲੋਂ ਪੁੱਛਿਆ, ਉਸ ਰਬਾਬੀ ਦਾ ਪਤਾ ਪੁੱਛਿਆ, ਫਰਿੰਦੇ ਦਾ, ਤਾਂ ਉਹਨੂੰ ਕੋਈ ਵੀ ਜਿਹੜਾ ਸਹੀ ਰਸਤਾ ਨਹੀਂ ਦੱਸ ਰਿਹਾ ਸੀ, ਕੋਈ ਸਹੀ ਰਸਤੇ ਉਹਨੂੰ ਲਾ ਹੀ ਨਹੀਂ ਰਿਹਾ ਸੀ। ਦੋ ਦਿਨ ਉੱਥੇ ਮਰਦਾਨਾ ਜਦੋਂ ਖੁਆਰ ਹੋ ਕੇ, ਖੁਆਰ ਹੋ ਕੇ ਮਤਲਬ ਬਹੁਤ ਪਰੇਸ਼ਾਨ ਹੋ ਕੇ, ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ, ਉਹਨੂੰ ਕੋਈ ਰਸਤਾ ਨਹੀਂ ਦਿਖ ਰਿਹਾ ਸੀ। ਤਦ ਉਹ ਤੀਸਰੇ ਦਿਨ ਜਦੋਂ ਪਿਛਾਂਹ ਮੁੜਨ ਲੱਗਾ, ਵਾ ਪਿਛਾਂਹ ਦਾ ਮਤਲਬ ਵਾਪਸ ਮੁੜਨ ਲੱਗਾ, ਪਿਛਾਂਹ ਮੁੜਨ ਲੱਗਾ ਤਾਂ ਅੱਗੋਂ ਕਿਆ ਦੇਖਦਾ ਕਿ ਕੱਛ ਵਿੱਚ, ਕੱਛ ਦੇ ਵਿੱਚ ਕੀ ਹੁੰਦਾ ਆਪਣਾ ਆਹ ਬਾਹਾਂ ਦੇ ਵਿੱਚ, ਇਹਦੇ ਵਿੱਚ ਕੱਛ ਦੇ ਵਿੱਚ ਮਾਰ ਕੇ, ਕਹਿੰਦੇ ਨਾ ਆਪਣੀ ਇਹਦੇ ਬੁੱਕਲ ਦੇ ਵਿੱਚ ਮਾਰ ਕੇ, ਕੱਛ ਦੇ ਵਿੱਚ ਮਾਰ ਕੇ, ਬਾਹਾਂ ਦੀ ਉਹਦੀ ਕੱਛ ਦੇ ਵਿੱਚ ਮਾਰ ਕੇ ਇੱਕ ਆਦਮੀ ਜਿਹੜਾ ਰਬਾਬ ਲੈ ਕੇ ਅੱਗੋਂ ਤੁਰਿਆ ਹੋਇਆ ਆ ਰਿਹਾ ਸੀ। ਬਗਲ ਕਹਿੰਦੇ ਆ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਬਗਲ ਵੀ ਕਹਿੰਦੇ ਹਾਂ, ਕੱਛ ਵੀ ਕਹਿੰਦੇ ਹਾਂ। ਬਗਲ ਦੇ ਵਿੱਚ ਰਬਾਬ ਲੈ ਕੇ ਇੱਕ ਆਦਮੀ ਅੱਗੋਂ ਤੁਰਿਆ ਆਉਂਦਾ। ਉਸਨੇ ਆ ਕੇ ਮਰਦਾਨੇ ਨੂੰ ਪੁੱਛਿਆ, ਭਾਈ ਤੂੰ ਕਿੱਧਰੋਂ ਆਇਆ ਹੈ? ਤਾਂ ਹੁਣ ਉਹ ਜਿਹੜਾ ਬੰਦਾ ਸੀ, ਜਿਹੜਾ ਉਹ ਸਾਹਮਣੇ ਕੱਛ ਦੇ ਵਿੱਚ ਆਪਣੇ ਬਗਲ ਦੇ ਵਿੱਚ ਆਪਣੀ ਜਿਹੜੀ ਉਹ ਰਬਾਬ ਪਾ ਕੇ ਤੁਰਿਆ ਆ ਰਿਹਾ ਸੀ, ਸਾਹਮਣੇ ਤੋਂ ਆ ਰਿਹਾ ਸੀ, ਤਾਂ ਉਹ ਮਰਦਾਨੇ ਨੂੰ ਪੁੱਛਦਾ ਹੈ ਕਿ ਤੂੰ ਕਿੱਧਰੋਂ ਆਇਆ ਹੈ ਔਰ ਕਿਸ ਨੂੰ ਪੁੱਛਦਾ ਹੈ? ਅਰ, ਅਰ ਦਾ ਮਤਲਬ ਅਤੇ, ਅਰ ਕਿਸ ਨੂੰ ਪੁੱਛਦਾ ਹੈ? ਇਸ ਗੱਲ ਨੂੰ ਸੁਣ ਕੇ ਮਰਦਾਨੇ ਨੇ ਆਪਣਾ ਅਗਲਾ ਪਿਛਲਾ ਸਾਰਾ ਹਾਲ ਸੁਣਾਇਆ। ਹੁਣ ਜਦੋਂ ਮਰਦਾਨੇ ਨੂੰ ਜਦੋਂ ਉਹਨੇ ਪੁੱਛਿਆ ਵੀ ਤੂੰ ਕੌਣ ਹੈ, ਕਿੱਥੋਂ ਆਇਆ, ਤੇ ਫਿਰ ਮਰਦਾਨੇ ਨੇ ਉਹਨੂੰ ਆਪਣਾ ਸਾਰਾ ਹਾਲ ਸੁਣਾ ਦਿੱਤਾ, ਅਗਲਾ ਪਿਛਲਾ, ਵੀ ਮੈਂ ਉੱਧਰ ਗਿਆ ਸੀ, ਉੱਥੇ ਮੈਨੂੰ ਰਬਾਬ ਨਹੀਂ ਮਿਲਿਆ, ਮੈਂ ਹੁਣ ਇੱਧਰ ਆਇਆ ਤਾਂ ਇੱਥੇ ਲੋਕ ਮੈਨੂੰ ਕੋਈ ਸਹੀ ਰਸਤਾ ਨਹੀਂ ਦੱਸ ਰਹੇ। ਅਤੇ ਉਹ ਕਹਿੰਦਾ ਕਿ ਮੈਂ ਰਾਏ ਭੋਏ ਦੀ ਤਲਵੰਡੀ ਦੇ ਰਹਿਣ ਵਾਲਾ ਹਾਂ। ਤਾਂ ਹੁਣ ਮਰਦਾਨਾ ਦੱਸਦਾ ਕਿ ਮੈਂ ਰਾਏ ਭੋਏ ਦੀ ਤਲਵੰਡੀ ਦਾ ਰਹਿਣ ਵਾਲਾ ਹਾਂ, ਔਰ ਮੇਰਾ ਨਾਮ ਮਰਦਾਨਾ ਹੈ, ਅਤੇ ਮੇਰਾ ਨਾਮ ਕਹਿੰਦਾ ਮਰਦਾਨਾ ਹੈ, ਮੈਂ ਜਾਤ ਦਾ ਮਿਰਾਸੀ ਹਾਂ। ਤਾਂ ਉਹ ਕਹਿੰਦਾ ਮੈਂ ਜਾਤ ਦਾ ਮਿਰਾਸੀ ਹਾਂ, ਪਰੰਤੂ ਅੱਜ ਕੱਲ੍ਹ ਮੈਂ ਨਾਨਕ ਪਾਸ ਰਹਿੰਦਾ ਹਾਂ, ਜੋ ਕੋਈ ਖੇਤੀ ਜੋ ਕੋਈ ਬੇਦੀ ਖੱਤਰੀ ਸੀ, ਪਰ ਹੁਣ ਸਾਧਾਂ ਵਾਲੀ ਬਿਰਤੀ ਵਿੱਚ ਹੋ ਗਿਆ। ਕਹਿੰਦਾ ਮੈਂ ਹੁਣ ਗੁਰੂ ਨਾਨਕ ਦੇਵ ਜੀ ਦਾ ਕੋਲ ਰਹਿੰਦਾ ਅਤੇ ਉਹ ਬੇਦੀ ਖੱਤਰੀਆਂ ਦਾ ਪੁੱਤ ਪੋਤਾ ਹੈ, ਅਤੇ ਹੁਣ ਉਹਦੀ ਜਿਹੜੀ ਬਿਰਤੀ ਹੈ, ਬਿਰਤੀ ਮਤਲਬ ਜਿਹੜਾ ਹੁਣ ਉਹਦਾ ਜਿਹੜੀ ਭਗਤੀ ਹੈ, ਉਹਦੀ ਜਿਹੜੀ ਬਿਰਤੀ ਹੈ, ਉਹਦੀ ਜਿਹੜੀ ਹੁਣ ਆਦਤ ਜੋ ਬਣ ਗਈ, ਉਹ ਸਾਧਾਂ ਵਾਲੀ ਬਿਰਤੀ ਹੋ ਗਈ ਹੈ। ਹੁਣ ਉਹ ਸਾਧ ਬਣ ਗਿਆ ਅਤੇ ਉਹ ਉਸਨੂੰ ਹਮੇਸ਼ਾ ਪਰਮੇਸ਼ਵਰ ਦੀ ਲਿਵ ਲੱਗੀ ਰਹਿੰਦੀ ਹੈ। ਕਹਿੰਦਾ ਉਹਨੂੰ ਹਮੇਸ਼ਾ ਪਰਮਾਤਮਾ ਦੀ ਹੀ ਲਿਵ ਦੇ ਵਿੱਚ ਲੀਨ ਰਹਿੰਦਾ ਔਰ ਆਪਣੇ ਮੁਖੋਂ ਅਗੰਮ ਦੀ ਬਾਣੀ ਉਚਾਰਦਾ। ਤਾਂ ਕਹਿੰਦਾ ਆਪਣੇ ਮੂੰਹ ਤੋਂ ਅਗੰਮ ਦੀ ਬਾਣੀ ਮਤਲਬ ਰੱਬ ਦੀ ਬਾਣੀ, ਧੁਰ ਦੀ ਬਾਣੀ ਉਹ ਉਚਾਰਦਾ ਹੈ, ਜਿਸ ਨੂੰ ਉਹ ਆਪਣੇ ਮੂੰਹੋਂ ਮੈਨੂੰ ਸਿਖਾਉਂਦਾ ਹੈ। ਉਹ ਕਹਿੰਦਾ ਜਦੋਂ ਉਹ ਮੈਨੂੰ ਵੀ ਕਹਿੰਦਾ ਉਹ ਸਿਖਾਉਂਦਾ ਹੈ, ਆਪਣੇ ਮੂੰਹੋਂ ਬੋਲਦਾ ਅਤੇ ਮੈਂ ਉਹ ਉਹ ਮੈਨੂੰ ਸਿਖਾਉਂਦਾ ਹੈ। ਇਸ ਵਾਸਤੇ ਉਸਨੇ ਤੇਰੇ ਪਾਸ ਰਬਾਬ ਲਈ ਭੇਜਿਆ। ਕਹਿੰਦਾ ਇਸ ਲਈ ਉਹਨੇ ਮੈਨੂੰ ਤੇਰੇ ਕੋਲੋਂ ਰਬਾਬ ਲੈਣ ਲਈ ਭੇਜਿਆ ਹੈ। ਇਸ ਬਾਤ ਨੂੰ ਸੁਣ ਕੇ ਫਰਹਿੰਦੇ ਨੇ ਰਬਾਬ ਮਰਦਾਨੇ ਦੇ ਹੱਥ ਫੜਾਇਆ ਕਿ ਚੱਲ ਭਾਈ ਮਰਦਾਨਿਆ, ਅਸੀਂ ਵੀ ਉਸ ਪੂਜੇ ਹੋਏ ਪੁਰਖ ਦਾ ਦਰਸ਼ਨ ਕਰ ਆਈਏ। ਤਾਂ ਹੁਣ ਜਦੋਂ ਇਹ ਸੁਣ ਲੈਂਦਾ ਫਰਹਿੰਦਾ, ਤਾਂ ਉਹ ਰਬਾਬ ਜਿਹੜਾ ਮਰਦਾਨੇ ਦੇ ਹੱਥ 'ਚ ਫੜਾ ਦਿੰਦਾ ਅਤੇ ਕਹਿੰਦਾ ਚੱਲ ਮਰਦਾਨਿਆ, ਅਸੀਂ ਵੀ ਉਸ ਪੂਜੇ ਹੋਏ ਜਿਹੜਾ ਉਹ ਪੁਰਖ ਹੈ, ਜੋ ਮਹਾਤਮਾ ਹੈ, ਉਹਦੇ ਦਰਸ਼ਨ ਕਰ ਆਉਂਦੇ ਹਾਂ। ਇਹ ਸੁਣ ਕੇ ਮਰਦਾਨੇ ਨੇ ਕਿਹਾ, ਜੀ ਤੁਹਾਡੀ ਇੱਛਾ ਹੈ, ਵੀ ਤੇਰੀ ਮਰਜ਼ੀ ਹੈ, ਪਰ ਇਹ ਸੱਤ ਰੁਪਈਏ ਜੋ ਇਸ ਰਬਾਬ ਦਾ ਮੁੱਲ ਹੈ ਲੈ ਲਓ। ਉਹ ਕਹਿੰਦਾ ਜਿਹੜੇ ਸੱਤ ਰੁਪਈਏ ਨੇ, ਇਸ ਰਬਾਬ ਦੀ ਜੋ ਕੀਮਤ ਹੈ ਉਹ ਲੈ ਲਓ। ਇਸ ਗੱਲ ਨੂੰ ਸੁਣਦਿਆਂ ਫਰਹਿੰਦੇ ਨੇ ਕਿਹਾ ਕਿ ਭਾਈ ਮਰਦਾਨਾ, ਇਸ ਰਬਾਬ ਦਾ ਮੁੱਲ ਤਾਂ ਕੋਈ ਨਹੀਂ ਹੈ। ਉਹ ਤਾਂ ਫਿਰ ਜਦੋਂ ਕਹਿੰਦਾ ਵੀ ਸੱਤ ਰੁਪਏ ਲੈ ਲੈ, ਤਾਂ ਫਰਹਿੰਦਾ ਕਹਿੰਦਾ ਵੀ ਇਹਦਾ ਕੋਈ ਮੁੱਲ ਨਹੀਂ ਹੈ, ਕਿਉਂਕਿ ਇਸ ਦਾ ਵੀ ਉਸ ਦੇ ਨਾਲ ਕੁਝ ਪੁਰਾਣਾ ਸੰਬੰਧ ਹੈ। ਤਾਂ ਉਹ ਕਹਿੰਦਾ ਵੀ ਇਹਦਾ ਕੋਈ ਮੁੱਲ ਨਹੀਂ ਹੈ, ਸ਼ਾਇਦ ਇਸ ਰਬਾਬ ਦਾ ਵੀ ਉਸ ਗੁਰੂ ਨਾਨਕ ਦੇ ਨਾਲ ਕੋਈ ਪੁਰਾਣਾ ਸੰਬੰਧ ਹੈ, ਜਿਸ 'ਤੇ ਉਸਨੇ ਯਾਦ ਕੀਤਾ, ਜਿਸ ਕਰਕੇ ਉਸਨੇ ਤੈਨੂੰ ਜਿਹੜਾ ਇਹ ਮੇਰੇ ਕੋਲ ਭੇਜਿਆ। ਇਤਨੀ ਸੁਣ ਕੇ ਮਰਦਾਨਾ ਚੁੱਪ ਰਿਹਾ ਔਰ ਦੋਨੋਂ ਚੱਲ ਪਏ। ਹੁਣ ਇਹ ਸੁਣ ਕੇ ਮਰਦਾਨਾ ਚੁੱਪ ਹੋ ਜਾਂਦਾ ਅਤੇ ਦੋਨੋਂ ਚੱਲ ਪੈਂਦੇ। ਜਦ ਤੀਜੇ ਦਿਨ ਗੁਰੂ ਪਾਸ ਪੁੱਜੇ ਅਤੇ ਪੈਰਾਂ 'ਤੇ ਮੱਥਾ ਟੇਕ ਕੇ ਬੈਠ ਗਏ। ਗੁਰੂ ਜੀ ਨੇ ਮਰਦਾਨੇ ਅਤੇ ਫਰਹਿੰਦੇ ਦੀ ਸੁੱਖ ਸਾਂਦ ਪੁੱਛੀ ਅਤੇ ਆਪਸ ਵਿੱਚ ਕਰਤਾਰ ਪਾਸੇ ਦੀਆਂ ਬਾਤਾਂ ਕੀਤੀਆਂ। ਹੁਣ ਜਦੋਂ ਉਹਦੇ ਕੋਲ ਪਹੁੰਚ ਜਾਂਦੇ ਨੇ, ਪੈਰਾਂ ਨੂੰ ਮੱਥਾ ਟੇਕ ਕੇ ਉਹ ਬੈਠ ਜਾਂਦੇ ਨੇ, ਮਰਦਾਨੇ ਤੇ ਫਰਹਿੰਦੇ ਦੀ ਸੁੱਖ ਸਾਂਦ ਗੁਰੂ ਜੀ ਪੁੱਛਦੇ ਆ ਅਤੇ ਫਿਰ ਰੱਬ ਦੀਆਂ ਗੱਲਾਂ ਕਰਦੇ ਨੇ। ਸੁਣ ਕੇ ਫਰਹਿੰਦਾ ਚਰਨਾਂ 'ਤੇ ਡਿੱਗ ਪਿਆ ਔਰ ਆਖਣ ਲੱਗਾ ਕਿ ਜੀ ਜਿਹਾ ਤੂੰ ਸੁਣੀਂਦਾ ਸੀ ਉਹੋ ਜਿਹਾ ਅੱਖੀਂ ਡਿੱਠਾ ਹੈ। ਤਾਂ ਹੁਣ ਉਹ ਫਰਹਿੰਦਾ ਕਹਿੰਦਾ ਉਹਨਾਂ ਦੇ ਚਰਨਾਂ 'ਤੇ ਗਿਰ ਜਾਂਦਾ। ਰੱਬ ਦੀ ਜਦੋਂ ਧੁਰ ਦੀ ਬਾਣੀ ਸੁਣਾਉਂਦਾ ਹੈ, ਗੁਰੂ ਨਾਨਕ ਦੇਵ ਜੀ ਉਹਨੂੰ ਸੁਣਾਉਂਦੇ ਹਨ, ਤਾਂ ਉਹ ਉਹਨਾਂ ਦੇ ਚਰਨਾਂ 'ਤੇ ਗਿਰ ਜਾਂਦਾ ਅਤੇ ਕਹਿੰਦਾ ਵੀ ਜਿਹੋ ਜਿਹਾ ਤੇਰੇ ਬਾਰੇ ਸੁਣਿਆ ਸੀ, ਤੂੰ ਉਹੋ ਜਿਹਾ ਹੀ ਆਪਣੀ ਅੱਖਾਂ ਨਾਲ ਮੈਂ ਤੈਨੂੰ ਦੇਖ ਲਿਆ ਹੈ।
ਕੁਝ ਦਿਨ ਪਿੱਛੋਂ ਫਰਿੰਦਾ ਆਪਣੇ ਵਤਨ ਨੂੰ ਮੁੜ ਗਿਆ। ਹੁਣ ਕੁਝ ਦਿਨ ਉੱਥੇ ਫਰਿੰਦਾ ਜਿਹੜਾ ਰਬਾਬੀ ਸੀ ਉੱਥੇ ਰਹਿੰਦਾ ਅਤੇ ਫਿਰ ਉਹ ਵਾਪਸ ਜਿਹੜਾ ਆਪਣੇ ਸ਼ਹਿਰ ਨੂੰ ਮੁੜ ਜਾਂਦਾ। ਪਿੱਛੋਂ ਮਰਦਾਨਾ ਲੱਗਾ ਰਬਾਬ ਨੂੰ ਸੁਰ ਕਰਨ। ਹੁਣ ਜਦੋਂ ਫਰਿੰਦਾ ਚਲਾ ਜਾਂਦਾ ਤਾਂ ਜਿਹੜਾ ਮਰਦਾਨਾ ਉਹ ਰਬਾਬ ਨੂੰ ਸੁਰ ਦੇਣ ਲੱਗਦਾ, ਉਹ ਵਜਾਉਂਦਾ, ਉਹ ਸੁਰ ਕੱਢਣਾ ਚਾਹੁੰਦਾ, ਪਰੰਤੂ ਜਿਉਂ-ਜਿਉਂ ਸੁਰ ਕਰੇ ਤਿਉਂ-ਤਿਉਂ ਰਬਾਬ ਬੇਸੁਰਾ ਹੁੰਦਾ। ਜਿਵੇਂ ਜਿਵੇਂ ਉਹ ਮਰਦਾਨਾ ਉਹਦੇ ਸੁਰ ਵਜਾਵੇ ਤਾਂ ਉਹ ਬੇਸੁਰਾ ਹੁੰਦਾ ਜਾਵੇ, ਕੋਈ ਸੁਰ ਹੀ ਨਾ ਨਿਕਲੇ ਉਹਦੇ 'ਚੋਂ, ਕੋਈ ਸੰਗੀਤ ਹੀ ਨਾ ਨਿਕਲੇ। ਜਿਸ ਪਰ ਗੁਰੂ ਜੀ ਨੇ ਆਖਿਆ ਕਿ ਮਰਦਾਨਿਆ, ਨਵਾਂ ਰਬਾਬ ਵਜਾਓ ਔਰ ਕਰਤਾਰ ਦੇ ਗੁਣ ਗਾਓ। ਤਾਂ ਫਿਰ ਗੁਰੂ ਜੀ ਉਹਨੂੰ ਕਹਿੰਦੇ ਨੇ ਕਿ ਮਰਦਾਨਿਆ, ਹੁਣ ਦੁਬਾਰਾ ਰਬਾਬ ਵਜਾ ਅਤੇ ਰੱਬ ਦੇ ਗੁਣ ਗਾਓ। ਕਹਿੰਦਾ ਇਸ ਨੂੰ ਸੁਣ ਕੇ ਆਖਣ ਲੱਗਾ ਕਿ ਜੇ ਮੈਂ ਇਸ ਨੂੰ ਠੀਕ ਕਰ ਲਵਾਂ ਜੋ ਠਾਠ ਚੰਗਾ ਬਣ ਜਾਵੇ। ਤਾਂ ਹੁਣ ਮਰਦਾਨਾ ਕਹਿੰਦਾ ਵੀ ਪਹਿਲਾਂ ਮੈਂ ਇਹਨੂੰ ਠੀਕ ਕਰ ਲਵਾਂ ਜੋ ਠਾਠ ਬਣ ਜਾਵੇ। ਠਾਠ ਹੁੰਦਾ ਇੱਕ ਸੁਰਾਂ ਦਾ ਬੰਦੇਜ ਹੁੰਦਾ, ਸੁਰਾਂ ਦੀ ਸੁਰਾਂ ਦਾ ਸੰਗਮ ਹੁੰਦਾ। ਤਾਂ ਉਹ ਕਹਿੰਦਾ ਵੀ ਜੋ ਸੁਰਾਂ ਦਾ ਉਹ ਬੰਦੇਜ ਜਿਹੜਾ ਉਹ ਚੰਗਾ ਬਣ ਜਾਏਗਾ। ਠਾਠ ਮਤਲਬ ਸੁਰਾਂ ਦਾ ਬੰਦੇਜ, ਤਾਂ ਉਹ ਚੰਗਾ ਬਣ ਜਾਏਗਾ, ਕਹਿੰਦਾ ਮੈਂ ਇਹਨੂੰ ਠੀਕ ਕਰ ਲੈਣਾ। ਤਾਂ ਪਰ ਗੁਰੂ ਜੀ ਨੇ ਕਿਹਾ ਕਿ ਭੋਲਿਆ, ਤੇਰਾ ਕੰਮ ਠਾਠ ਕਰਨ ਦਾ ਨਹੀਂ ਹੈ। ਤਾਂ ਗੁਰੂ ਜੀ ਉਹਨੂੰ ਕਹਿੰਦੇ ਆ ਕਿ ਤੇਰਾ ਕੰਮ ਇਹਨੂੰ ਸੁਰਾਂ ਦਾ ਬੰਦੇਜ ਕਰਨ ਵਾਲਾ ਕੰਮ ਤੇਰਾ ਨਹੀਂ ਹੈ, ਤੇਰਾ ਕੰਮ ਸਿਰਫ ਕੀ ਹੈ? ਤੇਰਾ ਤਾਂ ਵਜਾਉਣ ਦਾ ਕੰਮ ਹੈ, ਸੋ ਤੂੰ ਵਜਾਓ। ਕਹਿੰਦਾ ਤੇਰਾ ਕੰਮ ਸਿਰਫ ਇਹਨੂੰ ਰਬਾਬ ਨੂੰ ਵਜਾਉਣਾ ਹੈ, ਤੂੰ ਇਹਨੂੰ ਵਜਾ। ਠਾਠ ਕਰਤਾਰ ਕਰਨੇ ਵਾਲਾ ਹੈ। ਠਾਠ ਮਤਲਬ ਇਹਨੂੰ ਠੀਕ ਕਰਨ ਵਾਲਾ, ਇਹ ਸੁਰਾਂ ਦਾ ਬੰਦੇਜ ਦੇਣ ਵਾਲਾ ਕੌਣ ਹੈ? ਰੱਬ ਹੈ, ਸੋ ਉਹ ਆਪ ਹੀ ਕਰੇਗਾ। ਇਸ ਬਾਤ ਨੂੰ ਸੁਣ ਕੇ ਮਰਦਾਨਾ ਵਜਾਉਣ ਲੱਗਾ। ਤਾਂ ਫਿਰ ਇਹ ਗੱਲ ਸੁਣ ਕੇ ਮਰਦਾਨਾ ਜਦੋਂ ਰਬਾਬ ਵਜਾਉਂਦਾ ਹੈ, ਜਿਸ ਪਰ ਰਬਾਬ ਦਾ ਅਜਿਹਾ ਠਾਠ ਬੰਨਿਆ ਜੋ ਉਸਦੀ ਮਧੁਰ ਧੁਨੀ ਨੂੰ ਸੁਣ ਕੇ ਜੰਗਲ ਦੇ ਮਿਰਗ ਵੀ ਮਸਤ ਹੋ ਗਏ ਔਰ ਗੁਰੂ ਜੀ ਦੀ ਬਾਣੀ ਆਈ ਸੋਈ ਮਰਦਾਨੇ ਨੇ ਉਸੇ ਸੁੰਦਰ ਸੁਰ ਨਾਲ ਗਾਈ। ਤਾਂ ਫਿਰ ਜਦੋਂ ਰਬਾਬ ਵਜਾਇਆ ਮਰਦਾਨੇ ਨੇ ਤਾਂ ਉਹਦੀ ਇੰਨੀ ਮਧੁਰ ਧੁਨੀ ਸੀ, ਇੰਨਾ ਮਧੁਰ ਸੰਗੀਤ ਸੀ ਉਹਦਾ ਕਿ ਜਿਹੜੇ ਜੰਗਲ ਦੇ ਮਿਰਗ ਸੀ, ਮਿਰਗ ਦਾ ਮਤਲਬ ਹਿਰਨ, ਜਾਨਵਰ ਜਿਹੜੇ ਸੀਗੇ, ਮਿਰਗ ਹੁੰਦੇ ਹਿਰਨ, ਉਹ ਵੀ ਮਸਤ ਹੋ ਗਏ ਔਰ ਗੁਰੂ ਜੀ ਦੀ ਬਾਣੀ ਇੰਨੀ ਵਧੀਆ ਬਣੀ ਕਿ ਮਰਦਾਨੇ ਨੇ ਉਸ ਵਿੱਚ ਬੜੀ ਹੀ ਸੁੰਦਰ ਜਿਹੜੀ ਸੀ ਸੁਰ ਲਗਾਈ, ਬੜਾ ਸੁੰਦਰ ਉਹਦੇ 'ਚ ਉਹ ਲਗਾਇਆ, ਸੰਗੀਤ ਲਗਾਇਆ। ਤਾਂ ਇਹਦੇ ਵਿੱਚ ਤੁਹਾਨੂੰ ਹੁਣ ਆ ਸਕਦੇ ਨੇ ਅੱਗੇ ਦੇ ਕੁਐਸਚਨ ਆਨਸਰ ਹੈ, ਕੁਐਸਚਨ ਆਨਸਰ ਵੀ ਥੋੜ੍ਹੇ ਆਪਾਂ ਕਰ ਲੈਂਦੇ ਹਾਂ। ਤਾਂ ਇਹਦੇ ਵਿੱਚ ਤੁਹਾਨੂੰ ਆ ਜਾਂਦਾ ਹੈ, ਰਬਾਬ ਮੰਗਾਉਣ ਦਾ ਬਿਰਤਾਂਤ ਸੰਖੇਪ ਕਰਕੇ ਆਪਣੇ ਸ਼ਬਦਾਂ ਵਿੱਚ ਲਿਖੋ। ਤਾਂ ਤੁਸੀਂ ਇਹਦੇ ਵਿੱਚ ਤੁਸੀਂ ਜਿਹੜਾ ਰਬਾਬ ਮੰਗਾਉਣ ਦਾ ਬਿਰਤਾਂਤ ਹੈ ਉਹ ਤੁਸੀਂ ਜਿਹੜਾ ਲਿਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਸੀ ਮਰਦਾਨਾ ਜਿਹੜਾ ਹੈ, ਗੁਰੂ ਜੀ ਮਰਦਾਨੇ ਨੂੰ ਰਬਾਬ ਲੈਣ ਵਾਸਤੇ ਭੇਜਦੇ ਨੇ। ਫਿਰ ਰਬ ਪਿੰਡ ਦੇ ਲੋਕ ਜਿਹੜੇ ਨੇ ਸਾਰੇ ਉਹਨਾਂ ਨੂੰ, ਗੁਰੂ ਨਾਨਕ ਦੇਵ ਜੀ ਨੂੰ ਕੁਰਾਹੀਆ ਕਹਿਣ ਲੱਗ ਪੈਂਦੇ ਨੇ ਅਤੇ ਉਹਦੇ ਮਰਦਾਨੇ ਨੂੰ ਮਰਾਸੀ ਕਹਿੰਦੇ ਨੇ, ਉਹਨੂੰ ਕੁਰਾਹੀਏ ਦਾ ਡੂਮ ਕਹਿੰਦੇ ਨੇ। ਫਿਰ ਜਦੋਂ ਆਪਣਾ ਮਰਦਾਨਾ ਜਦੋਂ ਜਾਂਦਾ ਉੱਥੇ ਰਬਾਬ ਲੈਣ ਵਾਸਤੇ ਤਾਂ ਉੱਥੇ ਲੋਕ ਉਹਦੇ ਨਾਲ ਕਿਹੋ ਜਿਹਾ ਵਿਵਹਾਰ ਕਰਦੇ ਨੇ। ਫਿਰ ਫਰਹਿੰਦੇ ਦੀ ਘਟਨਾ ਜਿਹੜੀ ਹੈ, ਉਹ ਫਰਹਿੰਦੇ ਨੂੰ ਮਿਲਦਾ ਅਤੇ ਉੱਥੋਂ ਜਿਹੜੀ ਹੁੰਦੇ, ਇਹ ਸਾਰੀ ਜਿਹੜੀ ਤੁਸੀਂ ਹੈ ਛੋਟਾ ਕਰਕੇ ਜਿਹੜਾ ਇਹ ਰਬਾਬ ਮੰਗਾਉਣ ਦਾ ਜਿਹੜਾ ਵਿਸਥਾਰ ਬਿਰਤਾਂਤ ਹੈ, ਇਹਨੂੰ ਤੁਸੀਂ ਸੰਖੇਪ ਕਰਕੇ ਛੋਟਾ ਕਰਕੇ ਜਿਹੜਾ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਇਹਨੂੰ ਲਿਖ ਸਕਦੇ ਹੋ। ਅਗਲਾ ਪ੍ਰਸ਼ਨ ਆ ਜਾਂਦਾ ਇਹਦਾ, ਆਮ ਲੋਕ ਗੁਰੂ ਦੇਵ ਜੀ ਬਾਰੇ ਕੀ ਕੁਝ ਕਹਿੰਦੇ ਸਨ। ਤਾਂ ਹੁਣ ਜਿਹੜੇ ਆਮ ਲੋਕ ਸੀ, ਉੱਥੋਂ ਦੇ ਲੋਕ ਸੀਗੇ ਜਿਹੜੇ ਰਹਿਣ ਵਾਲੇ, ਉਹ ਗੁਰੂ ਜੀ ਬਾਰੇ ਕੀ ਕਹਿੰਦੇ ਸੀ? ਉਹ ਜਿਹੜੇ ਆਮ ਲੋਕ ਸੀ, ਉਹ ਗੁਰੂ ਜੀ ਨੂੰ ਕਹਿੰਦੇ ਸੀ, ਇਹ ਖੱਤਰੀ ਜਾਤ ਨਾਲ ਸੰਬੰਧਿਤ ਹੈ, ਇਹ ਭੱਲਿਆਂ ਦਾ ਪੁੱਤ ਪੁੱਤ ਹੈ। ਗੁਰੂ ਨਾਨਕ ਦੇਵ ਜੀ ਨੂੰ ਖਾਣਾ ਪਹਿਣਾ, ਗੁਰੂ ਨਾਨਕ ਦੇਵ ਜੀ ਨੇ ਖਾਣਾ ਪਹਿਨਣਾ ਭੁਲਾ ਕੇ ਮਰਦਾਨੇ ਡੂਮ ਸਮੇਤ ਜੰਗਲ ਦੇ ਵਿੱਚ ਬੈਠ ਕੇ ਕਰਤਾਰ ਦੇ ਗੁਣ ਗਾਉਂਦਿਆਂ ਅਤੇ ਹਿੰਦੂਆਂ ਮੁਸਲਮਾਨਾਂ ਤੋਂ ਵੱਖਰੀ ਚਾਲ ਚੱਲਦਾ ਦੇਖ ਕੇ ਉਹਨੂੰ ਲੋਕ ਜਿਹੜੇ ਸੀ ਕੁਰਾਹੀਆ ਸਮਝਣ ਲੱਗ ਪਏ ਅਤੇ ਕਹਿਣ ਲੱਗੇ ਕਿ ਉਸ ਦੀ ਮੱਤ ਮਾਰੀ ਗਈ ਹੈ ਜੋ ਇਹ ਕਿਸੇ ਦੀ ਗੱਲ ਨਹੀਂ ਸੁਣਦਾ। ਤਾਂ ਇਹਦਾ ਉੱਤਰ ਤੁਸੀਂ ਇਹ ਲਿਖ ਸਕਦੇ ਹੋ। ਅਗਲਾ ਪ੍ਰਸ਼ਨ ਹੈ, ਮਰਦਾਨਾ ਜਦੋਂ ਪਹਿਲੀ ਵਾਰ ਰਬਾਬ ਮਰਦਾਨਾ ਜਦੋਂ ਪਹਿਲੀ ਵਾਰ ਰਬਾਬ ਲੈਣ ਨਗਰ ਵਿੱਚ ਗਿਆ ਤਾਂ ਲੋਕਾਂ ਨੇ ਉਸ ਨਾਲ ਕੀ ਵਿਹਾਰ ਕੀਤਾ? ਤਾਂ ਇਹਦੇ ਬਾਰੇ ਤੁਸੀਂ ਲਿਖ ਸਕਦੇ ਹੋ ਕਿ ਜਦੋਂ ਮਰਦਾਨਾ ਪਹਿਲੀ ਵਾਰ ਰਬਾਬ ਲੈਣ ਲਈ ਨਗਰ ਵਿੱਚ ਗਿਆ ਤਾਂ ਲੋਕਾਂ ਨੇ ਉਸ ਨਾਲ ਬਹੁਤ ਬੁਰਾ ਸਲੂਕ ਕੀਤਾ। ਉਸ ਨੂੰ ਠੱਠਾ ਮਖੌਲ ਕਰਦੇ, ਉਸ ਦਾ ਮਜ਼ਾਕ ਉਡਾਉਂਦੇ ਅਤੇ ਉਸ ਨੂੰ ਕੁਰਾਹੀਏ ਦਾ ਡੂਮ ਆਖਦੇ ਅਤੇ ਕੋਈ ਉਸ ਨੂੰ ਹੋਰ ਵੀ ਬਹੁਤ ਹੀ ਬੁਰੇ ਭਲੇ ਸ਼ਬਦ ਕਹਿੰਦਾ ਅਤੇ ਕਈਆਂ ਨੇ ਤਾਂ ਉਸ ਦੇ ਉੱਤੇ ਮਿੱਟੀ ਚੁੱਕ ਕੇ ਵੀ ਮਾਰੀ ਸੀ। ਤਾਂ ਇਹ ਤੁਸੀਂ ਇਹਦਾ ਉੱਤਰ ਲਿਖ ਸਕਦੇ ਹੋ। ਅਗਲਾ ਪ੍ਰਸ਼ਨ ਹੈ, ਮਰਦਾਨੇ ਨੇ ਨਗਰ ਮਰਦਾਨੇ ਨਗਰ ਵਿੱਚ ਉਸ ਨਾਲ ਜੋ ਬੀਤੀ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਸੁਣਾਈ ਤਾਂ ਗੁਰੂ ਜੀ ਨੇ ਅੱਗੋਂ ਕੀ ਕਿਹਾ? ਤਾਂ ਇਹਦੇ ਵਿੱਚ ਤੁਸੀਂ ਲਿਖਣਾ ਹੈ, ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਲੋਕ ਗੁਰੂ ਜੀ ਨੇ ਮਰਦਾਨੇ ਨੇ ਨਗਰ ਮਰਦਾਨੇ ਦੇ ਨਾਲ ਨਗਰ ਵਿੱਚ ਜੋ ਬੀਤੀ ਉਦੋਂ ਗੁਰੂ ਨਾਨਕ ਦੇਵ ਜੀ ਨੂੰ ਸੁਣਾਈ ਤਾਂ ਗੁਰੂ ਜੀ ਨੇ ਉਹਨੂੰ ਕੀ ਕਿਹਾ? ਤਾਂ ਇਹਦਾ ਤੁਸੀਂ ਲਿਖ ਸਕਦੇ ਹੋ ਕਿ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਉਹ ਲੋਕਾਂ ਤੋਂ ਨਾ ਡਰੇ। ਲੋਕਾਂ ਦਾ ਕੰਮ ਕੀ ਹੈ? ਝੱਖ ਮਾਰਨਾ ਹੈ, ਇੱਦਾਂ ਹੀ ਫਾਲਤੂ ਬੋਲਣਾ ਹੈ, ਪਰੇਸ਼ਾਨ ਕਰਨਾ ਹੈ। ਉਹ ਲੋਕਾਂ ਤੋਂ ਬੇਪਰਵਾਹ ਹੋ ਕੇ ਰਵੇ ਅਤੇ ਸੰਸਾਰ ਦਾ ਨਾ ਬਣੇ, ਦੁਨੀਆਂਦਾਰੀ ਦਾ ਨਾ ਬਣੇ, ਦੁਨੀਆ ਦੀ ਪਰਵਾਹ ਨਾ ਕਰੇ, ਕਿਉਂਕਿ ਉਹਨਾਂ ਨੇ ਉਸਨੂੰ ਉਹ ਕਰਤਾਰ ਦਾ ਬਣਾਇਆ, ਉਹ ਰੱਬ ਦਾ ਬਣਿਆ ਹੋਇਆ। ਪਰਮੇਸ਼ਵਰ ਦੇ ਪਿਆਰਿਆਂ ਦਾ ਲੋਕਾਂ ਦੇ ਝੱਖ ਮਾਰਨ ਨਾਲ ਕੁਝ ਨਹੀਂ ਵਿਗੜਦਾ, ਕੁੱਤੇ ਆਪ ਹੀ ਭੌਂਕ ਕੇ ਚੁੱਪ ਕਰ ਜਾਂਦੇ ਹਨ। ਇਹਦਾ ਉੱਤਰ ਤੁਸੀਂ ਇਹ ਲਿਖ ਸਕਦੇ ਹੋ। ਅੱਗੇ ਹੈ, ਮਰਦਾਨੇ ਅਤੇ ਫਰਹਿੰਦੇ ਰਬਾਬੀ ਦੀ ਆਪਸ ਵਿੱਚ ਹੋਈ ਗੱਲਬਾਤ ਆਪਣੇ ਸ਼ਬਦਾਂ ਵਿੱਚ ਲਿਖੋ। ਤਾਂ ਇਹ ਤੁਸੀਂ ਲਿਖ ਸਕਦੇ ਹੋ, ਇਹਦੇ ਬਾਰੇ ਲਿਖ ਸਕਦੇ ਹੋ, ਫਰਹਿੰਦੇ ਦੇ ਪੁੱਛਣ 'ਤੇ, ਜਦੋਂ ਫਰਿੰਦਾ ਮਰਦਾਨੇ ਨੂੰ ਪੁੱਛਦਾ ਹੈ, ਫਰਹਿੰਦੇ ਦੇ ਪੁੱਛਣ 'ਤੇ ਮਰਦਾਨੇ ਨੇ ਆਪਣਾ ਨਾਂ ਥਾਂ ਦੱਸਦਿਆਂ ਕਿਹਾ ਕਿ ਉਹ ਸਾਧਾਂ ਵਾਲੀ ਬਿਰਤੀ ਧਾਰਨ ਕਰ ਚੁੱਕੇ ਬੇਦੀ ਖੱਤਰੀ ਨਾਨਕ ਨਾਲ ਰਹਿੰਦਾ ਹੈ। ਤਾਂ ਇਹਦੇ ਵਿੱਚ ਤੁਸੀਂ ਦੱਸਣਾ ਹੈ ਕਿ ਜਿਹੜਾ ਫਰਹਿੰਦੇ ਦੇ ਉਹਦੀ ਆਪਸ ਵਿੱਚ ਗੱਲਬਾਤ ਹੋਈ ਸੀ ਤਾਂ ਉਹ ਦੱਸਦਾ ਨਾ ਵੀ ਉਹਨੂੰ ਮੈਂ ਬੇਦੀ ਖੱਤਰੀ ਨਾਨਕ ਨਾਲ ਰਹਿੰਦਾ ਹਾਂ ਅਤੇ ਜਿਹੜੀ ਕਿ ਹੁਣ ਕਿ ਉਹਨੇ ਸਾਧਾਂ ਵਾਲੀ ਬਿਰਤੀ ਧਾਰਨ ਕਰ ਲਈ ਹੈ, ਜੋ ਅਗਮ ਦੀ ਬਾਣੀ ਉਚਾਰਦਾ, ਜੋ ਰੱਬ ਦੀ ਬਾਣੀ ਉਚਾਰਦਾ ਅਤੇ ਉਸ ਉਸਨੇ ਉਸ ਤੋਂ ਉਹਦੇ ਕੋਲ ਜਿਹੜਾ ਫਰਹਿੰਦੇ ਕੋਲ ਉਹਨੂੰ ਰਬਾਬ ਲੈਣ ਲਈ ਭੇਜਿਆ। ਫਰਹਿੰਦੇ ਨੇ ਗੁਰੂ ਜੀ ਦੇ ਦਰਸ਼ਨਾਂ ਦੀ ਇੱਛਾ ਪ੍ਰਗਟ ਕਰਦਿਆਂ ਮਰਦਾਨੇ ਨੂੰ ਰਬਾਬ ਦੇ ਕੇ ਉਸ ਤੋਂ ਪੈਸੇ ਨਾ ਲਏ ਅਤੇ ਕਿਹਾ ਕਿ ਇਸ ਦਾ ਵੀ ਗੁਰੂ ਜੀ ਦੇ ਨਾਲ ਕੋਈ ਪੁਰਾਣਾ ਸੰਬੰਧ ਹੈ ਅਤੇ ਉਹ ਵੀ ਗੁਰੂ ਜੀ ਨੂੰ ਮਿਲਣ ਵਾਸਤੇ ਆਪਣੀ ਇੱਛਾ ਪ੍ਰਗਟ ਕਰਦਾ ਹੈ ਕਿ ਮੈਂ ਵੀ ਜਾ ਕੇ ਉਸ ਗੁਰੂ ਨੂੰ ਮਿਲਾਂ। ਤਾਂ ਇਸ ਤਰ੍ਹਾਂ ਇਹਦਾ ਉੱਤਰ ਤੁਸੀਂ ਜਿਹੜਾ ਇਹ ਲਿਖ ਸਕਦੇ ਹੋ।
ਅੱਗੇ ਆ ਜਾਂਦੇ ਨੇ ਮੁਹਾਵਰੇ। ਤਾਂ ਹੁਣ ਤੁਸੀਂ ਇਹਨਾਂ ਹੇਠ ਲਿਖੇ ਮੁਹਾਵਰੇ ਵਾਕਾਂ ਵਿੱਚ ਵਰਤ ਕੇ ਇਹਨਾਂ ਦੇ ਅਰਥ ਸਪਸ਼ਟ ਕਰੋ। ਤਾਂ ਹੁਣ ਇਹਦਾ ਮਤਲਬ ਹੈ, ਇੱਕ ਪਹਿਲਾ ਹੈ ਗੁਣ ਗਾਣਾ। ਗੁਣ ਗਾਣਾ ਦਾ ਮਤਲਬ ਕੀ ਹੁੰਦਾ? ਤਾਰੀਫ ਕਰਨੀ, ਸਿਫਤ ਕਰਨੀ। ਬੁੱਧ ਫਿਰਨੀ, ਬੁੱਧ ਫਿਰਨੀ ਦਾ ਕੀ ਮਤਲਬ ਹੁੰਦਾ? ਅਕਲ ਮਾਰੀ ਜਾਣੀ, ਮੱਤ ਮਾਰੀ ਜਾਣੀ। ਫਲ ਮਿਲਣਾ, ਫਲ ਮਿਲਣਾ ਦਾ ਮਤਲਬ ਹੁੰਦਾ ਕੋਈ ਚੰਗਾ ਕੰਮ ਕਰਕੇ ਉਹਦਾ ਇਨਾਮ ਮਿਲਣਾ ਜਾਂ ਬੁਰਾ ਕੰਮ ਕਰਕੇ ਜੋ ਉਸਨੂੰ ਮਾਰ ਪੈਣੀ। ਜਿਵੇਂ ਗੁਰੂ ਮਰਦਾਨਾ ਗੁਰੂ ਨੂੰ ਜਾ ਕੇ ਕਹਿੰਦਾ ਕਿ ਤੇਰੇ ਨਾਲ ਰਹਿ ਕੇ ਮੈਨੂੰ, ਤੇਰੇ ਕਰਕੇ ਮੈਨੂੰ ਇਹ ਫਲ ਮਿਲਿਆ ਹੈ, ਤਾਂ ਇਹਦਾ ਇਨਾਮ ਮਿਲਣਾ ਹੋ ਜਾਂਦਾ। ਸੌ ਸੌ ਸੁਣਾਉਣਾ, ਸੌ ਸੌ ਸੁਣਾਉਣਾ ਦਾ ਮਤਲਬ ਹੁੰਦਾ ਤਾਨੇ ਮਿਹਣੇ ਮਾਰਨਾ, ਖਰੀਆਂ ਖੋਟੀਆਂ ਸੁਣਾਉਣੀਆਂ, ਸੌ ਸੌ ਗੱਲਾਂ ਕਰਨੀਆਂ, ਸੌ ਸੌ ਗੱਲਾਂ ਕਰਨੀਆਂ, ਖਰੀਆਂ ਖੋਟੀਆਂ ਸੁਣਾਉਣੀਆਂ, ਤਾਨੇ ਮਿਹਣੇ ਮਾਰਨੇ। ਗੱਤ ਹੋਣੀ, ਗੱਤ ਹੋਣੀ ਦਾ ਮਤਲਬ ਹੈ ਬੁਰੀ ਹਾਲਤ ਹੋਣੀ। ਝੱਖ ਮਾਰਨਾ, ਝੱਖ ਮਾਰਨਾ ਦਾ ਮਤਲਬ ਹੈ ਫਾਲਤੂ ਬੋਲਣਾ। ਅਤੇ ਇੱਕ ਝੱਖ ਮਾਰਨਾ ਦਾ ਮਤਲਬ ਇਹ ਵੀ ਹੋ ਜਾਂਦਾ ਅਵਾਰਾ ਫਿਰਨਾ, ਵੀ ਉਹ ਗਲੀਆਂ ਕੂਚਿਆਂ ਦੀ ਝੱਖ ਮਾਰਦਾ ਫਿਰਦਾ ਹੈ। ਆਪਣਾ ਰਸਤਾ ਲੈਣਾ, ਆਪਣਾ ਰਸਤਾ ਲੈਣਾ ਦਾ ਮਤਲਬ ਹੈ ਕਿਸੇ ਦੀ ਪਰਵਾਹ ਨਾ ਕਰਕੇ ਆਪਣਾ ਕੰਮ ਕਰਨਾ ਜਾਂ ਆਪਣੀ ਮੰਜ਼ਿਲ ਵੱਲ ਨੂੰ ਵੱਧ ਜਾਣਾ। ਜਦੋਂ ਬੀਬੀ ਨਾਨਕੀ ਕੋਲੋਂ ਸੱਤ ਰੁਪਏ ਲੈ ਕੇ ਆਪਣਾ ਰਸਤਾ ਲੈਂਦਾ ਤਾਂ ਆਪਣਾ ਰਸਤਾ ਲੈਣਾ ਮਤਲਬ ਆਪਣੀ ਮੰਜ਼ਿਲ ਵੱਲ ਚਲਾ ਜਾਂਦਾ। ਖੁਆਰ ਹੋਣਾ, ਖੁਆਰ ਹੋਣਾ ਦਾ ਮਤਲਬ ਹੈ ਪਰੇਸ਼ਾਨ ਹੋਣਾ, ਥਾਂ ਥਾਂ 'ਤੇ ਘੁੰਮ ਫਿਰ ਕੇ ਉਹਦਾ ਕੋਈ ਕੰਮ ਨਹੀਂ ਬਣਨਾ ਤਾਂ ਉਹ ਪਰੇਸ਼ਾਨ ਹੋ ਗਿਆ, ਉਹ ਖੁਆਰ ਹੋ ਕੇ, ਖੁਆਰ ਹੋਣਾ ਉਹਨੂੰ ਕਹਿੰਦੇ ਨੇ ਖੁਆਰ ਹੋਣਾ। ਇਸ ਤਰ੍ਹਾਂ ਜੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.